ਸਾਲਕਣੇ ਦੀ ਦਵਾਈ ਵੀ ਕਰਤੀ, ਲੱਗਦੀਆਂ ਕਿਉਂ ਨਹੀਂ ਹੈਗੀਆਂ? ਮੈਨੂੰ ਤਾਂ ਲੱਗਦਾ ਕੋਈ ਉਹ ਪੈ ਗਿਆ ਇਹ ਤੇ, ਜਨਾਨੀ ਦਾ ਪਰਛਾਵਾਂ ਪੈ ਗਿਆ, ਸੁੱਕਣ ਲੱਗ ਗਈ ਵੇਲ। ਆ ਚੱਲ
ਉਹ ਚਾਚਾ ਜਨਾਨੀ ਦਾ ਕਾਹਨੂੰ ਪਰਛਾਵਾਂ ਪੈ ਗਿਆ? ਜਿੱਥੇ ਤੇਰੇ ਵਰਗੇ ਦਾ ਪਰਛਾਵਾਂ ਪੈ ਜੇ ਉੱਥੇ ਤੋਰੀ ਲੱਗ ਜਾਣ।
ਆ ਗਿਆ ਤੂੰ ਓਏ, ਕਾਹਦਾ ਹੈ?
ਸਤਿ ਸ਼੍ਰੀ ਅਕਾਲ। ਬਸ ਹੁਣੀ ਹੁਣੀ ਆਇਆ ਤੇਰੇ ਸਾਹਮਣੇ।
ਅੱਛਾ, ਇੱਧਰ ਆ ਗਿਆ ਖੇਤ ਗੇੜਾ ਮਾਰਨ ਹੈ।
ਹਾਂ, ਚਾਹ ਪੀ ਕੇ ਆ ਗਿਆ ਮੈਂ ਇੱਧਰ, ਮੈਂ ਚੱਲ ਖੇਤ ਗੇੜਾ ਮਾਰਿਆ ਮੈਂ।
ਚੱਲ ਬਹੁਤ ਟਾਈਮ ਹੋ ਗਿਆ ਹੁਣ ਤਾਂ ਓਏ, ਹੈ ਨਾ?
ਹੋਰ ਚਾਚਾ ਕਿਵੇਂ ਆ?
ਠੀਕ ਆ, ਵਧੀਆ।
ਚੜ੍ਹਦੀ ਕਲਾ। ਕੀ ਦੇਖੀਏ ਨੇ?
ਹਾਂ, ਮੈਂ ਤਾਂ ਤੋਰੀਆਂ ਹੀ ਦੇਖਦਾ ਸੀ, ਮੇਰੇ ਨਾਲ ਕੀ ਲੱਗੀ, ਨਾਲੇ ਦਵਾਈ ਕਰਤੀ ਯਾਰ।
ਉਹ ਜਦੋਂ ਤੁਹਾਡੇ ਵਰਗੇ ਚਾਚੇ ਪਾਪ ਲੱਗੇ ਹੋਣ, ਤੋਰੀਆਂ ਕਿਤੇ ਲੱਗ ਜਾਣਗੀਆਂ ਹੈ?
ਹਾਏ ਦੇਖ ਲੈ, ਹਾਏ ਦੇਖ ਲੈ, ਪੁੱਠੀਆਂ ਲੱਗ ਜਾਣਾ ਹੁਣ ਸਰ ਪੁੱਠੀਆਂ ਹੈਂ।
ਹੋਰ ਚਾਚਾ ਹੋਰ ਸੁਣਾ
ਠੀਕ ਆ, ਵਧੀਆ।
ਫਿਰ? ਫਤਿਹ ਬੁਲਾਈ ਦਿੱਤੀ ਹੈ ਫਿਰ?
ਹੋਰ ਫਿਰ ਮੈਂ ਇੱਧਰ ਕਿਵੇਂ ਆ ਬੰਦਾ, ਮੀਂਹ ਨਹੀਂ ਪੈਂਦਾ ਓਏ ਉਧਰ ਤੇਰੇ ਕਨੀ?
ਹੂੰ ਓਏ ਉਧਰ ਤਾਂ ਮੀਂਹ ਪੈਂਦਾ ਹੀ ਰਹਿੰਦਾ। ਜਿਹੜੀ ਗੱਲ ਮੈਂ ਤੈਨੂੰ ਪੁੱਛ ਰਿਹਾ, ਫਤਿਹ ਬੁਲਾਈ ਦਿੱਤੀ ਫਿਰ ਘਰੇ ਹੈ?
ਹਾਂ, ਕਿਵੇਂ ਓਏ?
ਉਹੀ
ਉਹੀ ਕੀ?
ਲੈ ਬਾਹਲਾ ਭੋਲਾ ਬਣਦਾ ਮਾਮਾ। ਓਏ ਆਹੀ ਸੋਨਾ ਜਿਹੜਾ ਸੋਨਾ ਚੱਕਿਆ ਘਰੋਂ, ਉਹ ਕਹਿ ਰਹੇਗਾ ਲੱਗ ਗਿਆ ਪਤਾ ਕਿ ਚਾਚਾ ਹੋਰ ਦੱਸਾਂ?
ਕਿਹੜਾ ਸੋਨਾ? ਹੋਰੇ ਮਰੀ ਜਾਣਾ ਮੇਰੇ ਯਾਰ।
ਕਿਉਂ ਚਾਚਾ ਭੋਲਾ ਬਣਦਾ, ਕਿਉਂ ਭੋਲਾ ਬਣਦਾ? ਮੈਨੂੰ ਸਾਰਾ ਕੁਝ ਦੱਸਤਾ ਮੇਰੇ ਘਰ ਵਾਲੀ ਨੇ, ਪ੍ਰੀਤ ਨੇ ਮੈਨੂੰ ਸਾਰੀ ਕੱਲੀ ਕੱਲੀ ਗੱਲ ਦੱਸਤੀ ਸੀ ਫੋਨ ਤੇ, ਠੀਕ ਹੈ ਨਾ?
ਹਾਏ, ਆ ਕੀ ਟੈਲੀਫੋਨ ਆ ਗਿਆ ਕਿਸੇ ਦਾ ਓਏ?
ਚੱਲ ਕੋਈ ਨਾ, ਤਾਂ ਉੱਥੋਂ ਹੀ ਹੈ ਉਹ, ਇਹਦਾ ਮੁੰਡੇ ਦਾ ਫੋਨ ਹੈ ਕੰਮ ਵਾਲਿਆਂ ਦਾ।
ਕਰੂੰ ਐ। ਅੱਛਾ ਅੱਛਾ, ਹੁਣ ਤਾਂ ਆ ਕੇ ਖੜਿਆ ਕਦੇ ਹਜੇ ਮੇਰੇ ਯਾਰ।
ਹਾਂ, ਉਹ ਕੋਈ ਨਾ ਪੁੱਛ ਦੇਣਗੇ ਵੀ ਅੱਜ ਆਇਆ ਨਹੀਂ ਡਿਊਟੀ ਤੇ।
ਅੱਛਾ ਚੱਲ ਕੋਈ ਨਾ, ਚਾਚੇ ਨੂੰ ਮਿਲਣ ਵਗ ਗਏ ਸੀ।
ਦੱਸ
ਕੀ ਦੱਸਾਂ ਤੈਨੂੰ?
ਉਹ ਜਿਹੜਾ ਸੋਨਾ ਚੱਕੇਗਾ।
ਦੱਸ ਤਾਂ ਤੈਨੂੰ, ਦੱਸ ਤਾਂ ਨਾ ਟਲੀਆਂ।
ਹਾਂ ਦੱਸਤਾ ਮੈਨੂੰ। ਕੱਲ ਨੂੰ ਕੀ ਹੈ, ਮੇਰੇ ਘਰ ਵਾਲੀ ਹੈ ਪ੍ਰੀਤ ਨੇ।
ਕਿਹਨੇ ਕਿਹਨੇ ਕੀੜੇ ਪੈਣਗੇ ਉਹਦੇ ਨਾਲੇ ਹੁਣ।
ਉਹ ਚਾਚਾ ਕਿਹੋ ਜਿਹੀਆਂ ਗੱਲਾਂ ਕਰੀ ਕੀੜੇ।
ਵਾਅਦਾ ਕਰਿਆ ਤੀ ਵੀ ਆਪਣੇ ਤਿੰਨਾਂ ਚੋਂ ਗੱਲ, ਸਾਡਾ ਤਿੰਨਾਂ ਦਾ ਇਹ ਪਲਾਨ ਤੀਗਾ, ਮੇਰਾ, ਜੱਸੀ ਦਾ ਤੇ ਆਪਣੀ ਪ੍ਰੀਤ ਦਾ। ਉਹ ਕਹਿੰਦੇ ਵੀ ਜਿਹੜਾ ਬਾਹਰ ਗੱਲ ਕਰੂ ਚੌਥੇ ਬੰਦੇ ਕੋਲੇ, ਉਹਦੇ ਕੀੜੇ ਪੈਣਗੇ।
ਉਹ ਯਾਰ ਮੈਂ ਵੀ ਤਾਂ ਤੁਹਾਡੇ ਘਰ ਦਾ ਮੈਂਬਰ ਆ, ਕਿਹੋ ਜਿਹੀਆਂ ਗੱਲਾਂ ਕਰੀ ਨੂੰ ਚਾਚਾ।
ਹੈਂ, ਚਾਹੇ ਘਰ ਦੇ ਤਾਂ ਫਿਰ ਸਾਰੀ ਨੇ ਕੱਲ ਜਦੋਂ ਜਿਹੜੇ ਕੋਈ ਵਾਅਦਾ ਹੋ ਗਿਆ, ਮੈਂ ਹਜੇ ਤੱਕ ਕੋਈ ਗੱਲ ਨਹੀਂ ਲੀਕ ਕਰੀ।
ਫਿਰ ਪ੍ਰੀਤ ਮੇਰੇ ਘਰ ਵਾਲੇ, ਮੈਂ ਜਾਣਦਾ ਕਿੰਨੀਆਂ ਗੱਲਾਂ ਲੀਕ ਕਰਦਾ, ਐ ਨਹੀਂ ਪਤਾ ਤੈਨੇ ਕਿੰਨੇ ਜਣੇ ਨੂੰ ਦੱਸਿਆ, ਉਸ ਚੌਂਤਰੇ 'ਚ ਜਾ ਜਾ ਕੇ ਬੈਠ ਕੇ ਦੱਸਦਾ ਰਿਹਾ।
ਆਪਦੇ ਘਰ ਦੀ ਗੱਲ ਦੱਸਿਆ ਕਰਦੇ ਨੇ। ਹੈ ਮਰੀ ਜਾਣਾ ਪਕਾਈ
ਆ ਚੱਲ ਜਿਹੜਾ ਕੁਝ ਹੋਣਾ ਸੀ ਦੇਖਣ ਨੂੰ ਪਤਾ ਲੱਗ ਗਿਆ।
ਹੈਂ।
ਮੇਰੀ ਗੱਲ ਸੁਣ, ਲਵਪ੍ਰੀਤ ਨੂੰ ਪਤਾ ਤਾਂ ਨਹੀਂ ਹੈਗਾ?
ਪ੍ਰੀਤ ਨੂੰ ਕਾਹਨੂੰ ਪਤਾ ਹਜੇ, ਮੈਂ ਤਾਂ ਕੰਜਰ ਤੇ ਆਈ ਆ ਰਿਹਾ ਇਹਦੀ ਟਲ ਕੇ।
ਹਾਂ,
ਐਂ ਦੱਸ ਮੈਨੂੰ ਕੋਈ ਕਲ ਕਲੇਸ਼ ਕਲੂਸ ਪਿਆ ਕਿ ਨਾ?
ਹਾਲੇ ਤੱਕ ਘਰ ਦੇ ਵਿੱਚ ਕੋਈ ਕਲੇਸ਼ ਨਹੀਂ ਪਿਆ।
ਹੈਂ
ਮੇਰੀ ਗੱਲ ਸੁਣੋ, ਕਿਸੇ ਨੂੰ ਹੋਰ ਵੀ ਪਤਾ ਨਾ ਲੱਗ ਜੇ, ਉਹੀ ਬਦਨਾਮੀ ਵਾਲੀ ਗੱਲ ਹੋਈ ਹੈ। ਬਾਬਾ ਮੇਰੇ ਤੇ ਬਹੁਤ ਭਰੋਸਾ ਕਰਦਾ, ਠੀਕ ਹੈ ਨਾ? ਉਹ ਮੇਰਾ ਵੱਡਾ ਭਾਈ ਹੈਗਾ। ਜੇ ਉਹਨੂੰ ਪਤਾ ਲੱਗ ਗਿਆ ਵੀ ਇਹ ਗੱਲ ਸਾਰਾ ਕੁਝ ਇਹਨੂੰ ਪਤਾ ਸੀ ਬਬਲੂ ਨੂੰ, ਸਾਡਾ ਦੋਵਾਂ ਭਾਈ 'ਚ ਬੈਰ ਪੈ ਜੂ। ਦੇਖ ਚਾਚਾ, ਠੀਕ ਹੈ ਨਾ? ਹੁਣ ਤੂੰ ਵੀ ਸਮਝਦਾਰ ਆ, ਪ੍ਰੀਤ ਵੀ ਸਮਝਦਾਰ ਆ, ਪਰ ਚੱਲੋ ਥੋੜਾ ਚਲਾਕੀ ਨਾਲ, ਠੀਕ ਹੈ ਨਾ? ਹੁਣ ਉਹਨੂੰ ਆਪਾਂ ਇੱਕ ਲੱਤ ਲਵਪ੍ਰੀਤ ਨੂੰ ਕਹਿ ਨਹੀਂ ਸਕਦੇ ਵੀ ਭਾਈ ਤੂੰ ਘਰੋਂ ਜਾ, ਹੁਣ ਉਹ ਵੀ ਇਸ ਘਰ ਦੀ ਭਾਈ ਭੈਣ ਆ ਮੇਰੀ, ਹੁਣ ਉਹਨੂੰ ਮੈਂ ਕਿਵੇਂ ਕਹਿ ਦੂੰਗਾ?
ਹੈਂ ਹੈਂ ਮੈਂ ਕਦੋਂ ਕਹਿਣਾ ਵੀ ਕਹਿ ਸਕਦੇ ਆ?
ਉਹ ਕਹਿ ਤਾਂ ਨਹੀਂ ਸਕਦਾ ਚਾਚਾ, ਮੈਂ ਤੈਨੂੰ ਗੱਲ ਕਰ ਰਿਹਾ ਉਹੀ ਉੱਤੇ ਸੁਭਾਅ ਗੱਲ ਕਰ ਦਾਂਗਾ।
ਹੈਂ ਹੈਂ
ਪਰ ਹੁਣ ਜਦੋਂ ਜਿਹੜਾ ਕੰਮ ਕਰਨਾ ਥੋੜਾ ਸੰਜਮ ਨਾਲ ਕਰਿਓ। ਹੁਣ ਜਿਹੜਾ ਸੋਨਾ ਚੁੱਕਿਆ ਗਿਆ, ਉਹ ਕਦੋਂ ਵੇਚਣ ਜਾਣਾ ਆਪਾਂ ਨੇ?
ਹੂੰ
ਆਪਾਂ ਦੋਵੇਂ ਹੀ ਚੱਲਾਂਗੇ। ਉਹ ਇਹਨਾਂ ਤੀਵੀਂ ਨੂੰ ਕਾਹਦਾ ਪਤਾ ਹੁੰਦਾਗਾ?
ਹੋਰ ਮੇਰੇ ਯਾਰ ਉਹੀ ਤਿਆਰ ਹੋ ਜਾਂਦੀਆਂ ਨੇ।
ਔਰ ਹੁਣ ਇਹ ਥੋੜੀ ਜਾਣਗੇ ਨਾਲ ਆਪਣੇ, ਆਪਾਂ ਦੋ ਹੀ ਚੱਲਾਂਗੇ।
ਮੈਂ ਮੈਂ ਤਾਂ ਕਹਿੰਦਾ ਚੱਲ ਵੜਦੇ ਆ ਫਿਰ, ਤੂੰ ਵਗ ਨਾ ਜਾਵੇਂ ਆਪਦੇ ਕੰਮ ਤੇ।
ਕੰਮ ਤੇ ਦੇਖਦਾ ਹਾਲੇ ਇੱਕ ਦੋ ਦਿਨ ਰੁਕ ਜਾ, ਪਹਿਲਾਂ ਘਰ ਦਾ ਮਾਹੌਲ ਦੇਖ ਲੈ ਕੀ ਬਣਦਾ ਕੀ ਹੈ।
ਹੈਂ
ਜਿਹੜੀ ਸਕੀਮ ਹੁਣ ਤੁਹਾਨੂੰ ਲੜਾਈ ਹੈ, ਪਹਿਲਾਂ ਉਹ ਸਕੀਮ ਤੇ ਖਰੇ ਉਤਰੋ, ਠੀਕ ਹੈ?
ਹੈ
ਜੇ ਪਹਿਲੀ ਸੋਨਾ ਵੇਚ,
ਸਕੀਮ ਤੇ ਕੀ ਖਰੇ ਮੇਰੇ ਯਾਰ, ਮੈਨੂੰ ਫਸਾ ਦਿੰਦੀਆਂ ਨੇ ਆਪ ਤਾਂ ਕੀ ਮੇਰੇ ਮੂਹਰੇ ਆਹ ਖੜੀਆਂ ਰਹਿੰਦੀਆਂ ਨੇ ਵੀ ਕੋਈ ਆ ਨਾ ਜਾਵੇ, ਮੈਨੂੰ ਕਹਿੰਦੀਆਂ ਨੇ ਤੂੰ ਕਰ ਆਹ ਕੰਮ।
ਓਏ ਹੋਰ ਚਾਚਾ ਕਿਹਨੂੰ ਖੜਾਉਣਗੀਆਂ? ਪਰ ਦਿਹਾੜੀ ਤੇ ਲਿਆ ਕਰਾਂਗੇ ਬੰਦਾ, ਉਹ ਖੜ ਜਾ ਕਰੂਗਾ ਕਿ ਹੁਣ ਘਰ ਦਾ ਮੈਂਬਰ ਤੂੰ ਐ, ਤੈਨੂੰ ਖੜਾਵਾਂਗੇ ਅਸੀਂ।
ਉਹ ਮੈਨੂੰ ਲਾ ਦਿੰਦੀਆਂ ਨੇ ਚੋਰੀ ਕਰਨਾ, ਖੜਾਉਂਦੀਆਂ ਤਾਂ ਮੈਨੂੰ ਹੈ ਹੀ ਨਹੀਂ, ਮੈਂ ਤਾਂ ਅੰਦਰ ਵੜਦਾ ਨਹੀਂ ਸਮਾਂ।
ਚੱਲ ਫੇਰ ਕੀ ਹੋ ਗਿਆ ਚਾਚਾ, ਕਿੱਡੀ ਗੱਲ ਆ। ਹੁਣ ਤੂੰ ਇਹ ਦੇਖ, ਪਹਿਲਾਂ ਘਰ ਦੇ ਵਿੱਚ ਮਾਹੌਲ ਦੇਖ ਲਈਏ, ਮਾਹੌਲ ਦੇਖਣ ਤੋਂ ਬਾਅਦ ਫਿਰ ਆਪਾਂ ਦੋਵੇਂ ਵੇਚਣ ਚੱਲਾਂਗੇ ਚਾਚਾ ਭਤੀਜਾ, ਠੀਕ ਹੈ?
ਹੈਂ ਹਾਂ ਹਾਂ
ਮੇਰੀ ਗੱਲ ਸੁਣੀ, ਬਸ ਕਿਸੇ ਨੂੰ ਪਤਾ ਨਾ ਲੱਗੇ ਚਾਚਾ।
ਪਤਾ ਮੇਰੇ ਯਾਰ ਮੈਂ ਕਿੱਥੋਂ, ਮੈਂ ਤਾਂ ਮੈਂ ਤਾਂ ਡਰਦਾ ਮਾਰਿਆ ਇੱਧਰ ਆ ਰਿਹਾ ਵੀ ਚੱਲ ਆਪੇ ਨਹੀਂ ਨਿਬੜੂ।
ਉਹ ਤਾਂ ਮੈਨੂੰ ਲੱਗ ਗਿਆ ਜੀ ਪਤਾ, ਮੈਨੂੰ ਪ੍ਰੀਤ ਨੇ ਕੱਲੀ ਕੱਲੀ ਗੱਲ ਗੱਲ ਦੱਸਤੀ ਸੀ ਵੀ ਚਾਚਾ ਡਰਦਾ ਮਾਰਾ ਹੁਣ ਘਰੇ ਵੀ ਨਹੀਂ ਵੜਦਾ, ਵੀ ਕਿਤੇ ਮੈਂ ਹੀ ਨਾ ਲਪੇਟੇ ਜਾਵਾਂ।
ਹੈਂ ਹੈਂ
ਯਾਰ ਉਹ ਵੀ ਤਾਂ ਬੰਦੇ ਨੇ, ਉਹ ਵੀ ਤਾਂ ਘਰੇ ਬੈਠਦੇ ਨੇ, ਐ ਥੋੜੀ ਤਰ੍ਹਾਂ ਨਾਮ ਆਜੂ ਚਾਚਾ ਯਾਰ।
ਕਦੇ ਅੰਚਰ ਤੇ ਆ ਬੰਦਾ ਗੱਲ ਨਹੀਂ ਕਰਦਾ ਹੁੰਦਾ, ਜਨਾਨੀਆਂ ਦੇ ਪੱਛਦੀ ਨਹੀਂ ਆ। ਦੇਖ ਤੈਨੂੰ ਨਾ ਦੱਸਿਆ ਹੁਣ ਸਾਰ ਤੈਨੂੰ ਚੋਤੀ ਗੱਲ।
ਓਏ ਉਹ ਚਾਚਾ ਮੈਂ ਤਾਂ ਉਹਦੇ ਘਰ ਵਾਲਾ, ਮੈਨੂੰ ਤਾਂ ਉਹਨੇ ਫੋਨ ਤੇ ਵੀ ਦੱਸਤੀ ਸੀ ਆਹ ਕਿਆ।
ਤੇਰਾ ਕਿਹਦੀ ਕੰਜਰ ਦਾ ਇਹਦਾ ਤੂੰ ਹੈਗਾ ਕਲਸ਼ਣਾ ਇਹੋ ਜਿਹੇ ਕੰਮਾਂ ਵਾਲਾ, ਜੇ ਤੂੰ ਬਦਲ ਜਾਂਦਾ ਸਿਆਣਾ ਹੁੰਦਾ ਮਾਰੇ ਗਏ ਤੇ ਸੀ ਤਾਂ।
ਉਹ ਰਹਿਣ ਦੇ ਚਾਚਾ, ਕਾਹਨੂੰ ਮਾਰੇ, ਮੈਂ ਕਿਸੇ ਲਈ ਗੱਲ ਨਹੀਂ ਕਰਦਾ।
ਹਾਂ
ਮੈਨੂੰ ਲੱਗਦਾ ਵੀ ਤੇਰੇ ਗੱਲ ਨਹੀਂ ਪਚਦੀ, ਤੂੰ ਤਾਂ ਸੱਥ 'ਚ ਬਹਿ ਜਾਣਾ ਜਾ ਕੇ, ਐ ਨਹੀਂ ਪਤਾ ਤਾਂਸ ਖੇਡਦਾ ਖੇਡਦਾ ਕਿੰਨੇ ਵਾਰ ਕਿੰਨੇ ਵਾਰ ਮੈਨੂੰ ਦੱਸੇਗਾ।
ਨਹੀਂ ਨਹੀਂ ਨਹੀਂ, ਲੈ ਹੁਣ ਚੱਲੀਏ ਫਿਰ ਆਪਾਂ।
ਚੱਲ ਇਹਨੇ ਮੈਡਮ ਨੂੰ ਖੇਤ 'ਚ ਗੇੜਾ ਕਢਾ ਲਿਆ, ਫਿਰ ਚੱਲਦਾ ਘਰ ਨੂੰ।
ਚੱਲ ਫਿਰ ਆ ਜਾ।
ਪੂਰੀ
ਰੰਗ ਰੰਗ ਕੱਢਿਆ ਹੈ, ਉਹ ਗੋਰਾ ਹੋ ਗਿਆ।
ਬਸ ਚਾਚਾ ਤੁਹਾਨੂੰ ਪਤਾ ਹੀ ਸਾਰਾ ਦਿਨ ਸ਼ਾਮੇ ਦਾ ਏਸੀ 'ਚ ਰਹਿੰਦੇ ਉੱਥੇ, ਅੰਦਰ ਰਹਿੰਦੇ ਉੱਥੇ ਚੌਵੀ ਘੰਟੇ।
ਅੰਦਰ ਰਹਿਣਾ ਹੈ ਨਾ, ਇੱਧਰ ਕਾਲਾ ਹੋ ਜਾਏਗਾ ਦੁਬਾਰੇ ਕੰਜਰ ਦਿਆ।
ਆ ਚੱਲ ਕੋਈ ਨਾ, ਖੇਤਾਂ ਦੀ ਹਵਾ ਵੀ ਲੈ ਲਈਏ ਸਾਰਾ ਦਿਨ ਤਾਂ ਉੱਥੇ।
ਆਇਆ ਤਾਂ ਠੀਕ ਆ। ਨਾਲੇ ਮੋਬਾਈਲ ਤੇ ਮੀਂਹ ਦੱਸ ਰੱਖਿਆ ਕਹਿੰਦੇ ਓਏ।
ਉਹ ਐ ਤਾਂ ਸੌ ਕੁ ਦੱਸਦੀ ਰਹਿੰਦੇ ਨੇ। ਉਹ ਲੱਗੀ ਜੀ ਆਪਣੇ ਜੀ ਦੀ ਜੀ ਉਧਰੋਂ।
ਹਾਂ ਉਹਦਾ ਲਾਤੀ ਆ ਰਹਿ ਗਿਆ ਚਰੀ ਵਾਲਾ ਥੋੜਾ ਜਿਹਾ।
ਅੱਛਾ ਅੱਛਾ,
ਬਵਣਾ ਦੀ ਬਾਵਾ ਕੰਜਰਾਂ ਹੀ ਫਿਰਦਾ ਰਹਿੰਦਾ ਤੇ ਤਵੀਆਂ ਖੜੀਆਂ ਨੇ ਵਿੱਚ।
ਹਾਂ ਹਾਂ
ਕੀ ਹੋ ਗਿਆ ਪਾਪਾ ਉੱਪਰ?
ਕੁਛ ਨਹੀਂ ਪੁੱਤ, ਉਹ ਤਾਂ ਪਰਨਾਲਾ ਜਿਹਾ ਬੰਦ ਹੋਇਆ ਪਿਆ ਸੀਗਾ, ਉਹ ਕਰਕੇ ਆਇਆ ਮਾੜਾ ਜਿਹਾ ਠੀਕ। ਮੈਂ ਕਿਹਾ ਮੀਂਹ ਮੂੰਹ ਨਾ ਆ ਜੇ ਫਿਰ ਰੱਥ ਜਰਾ।
ਅੱਛਾ, ਮੈਂ ਕਹਿੰਦੀ ਸੀ ਫੋਨ ਆਇਆ ਸੀ ਉਹਨਾਂ ਦਾ, ਕਹਿੰਦੇ ਆ ਜਾਂਦੀ ਅੱਜ ਤੇ ਅੱਡੇ ਤੱਕ ਚੜਾਇਆ ਹੁੰਦੇ ਮੈਨੂੰ।
ਹਾਂ ਅੱਛਾ, ਕਿਉਂ ਉਸੇ ਨੂੰ ਪ੍ਰਾਹੁਣੇ ਨੂੰ ਫੋਨ ਕਰ ਦਿੰਦੀ ਨਾ, ਕਹਿ ਲੈ ਜਾ ਭਾਈ ਆ ਕੇ।
ਨਹੀਂ, ਉਹ ਜੀਰੀ ਲਾ ਰਹੇ ਨੇ, ਤਾਂ ਹੀ ਕਹਿੰਦੀ ਫਿਰ ਰੋਟੀ ਰੂਟੀ ਦਾ ਔਖਾ ਹੈ ਨਾ ਹੁਣ। ਮੈਂ ਵੀ ਪ- ਪਕਾਉਂਗੀ ਜਾ ਕੇ ਰੋਟੀਆਂ।
ਅੱਛਾ ਫਿਰ ਮੈਂ ਤਾਂ ਹਾਂ, ਪਰ ਇਹ ਵੀ ਕੰਮ ਜ਼ਰੂਰੀ ਆ ਹਨਾ।
ਚੱਲ ਜਾ, ਬਬਲੂ ਨੂੰ ਕਹਿ ਦੋ ਚੜਾਊਗਾ।
ਚਲ ਬਾਬਲੂ ਨੂੰ ਕਹਿ ਦੇਣਾ ਪੁੱਤ ਵਗ ਜਾ ਫਿਰ, ਚੜਾਇਆ ਆਉਂਦਾ ਤੈਨੂੰ, ਜਾਂ ਸਾਡੇ ਆਊਗਾ ਪਿੰਡ, ਮੈਂ ਕਹਿ ਦੇਣਾ ਉਹਨੂੰ।
ਚਲ ਕਹਿ ਦੋ ਫਿਰ, ਹੋਰ ਵਧੀਆ ਟਾਈਮ ਨਾਲ ਵਗ ਜੂੰਗੀ ਹਲੇ ਤਾਂ।
ਹੋਰ ਹਾਂ ਹਾਂ ਕੋਈ ਨਾ, ਰੋਟੀ ਰੋਟੀ ਤਾਂ ਖਾ ਲਈ?
ਰੋਟੀ ਖਾ ਲਈ।
ਚਲ ਮੈਂ ਕਹਿ ਦਿੰਦਾ ਉਹਨੂੰ ਵਗ ਜਾ, ਆ ਜਾ।
ਹਾਂਜੀ ਹਾਂਜੀ ਵੀਰੇ, ਵਧੀਆ ਵਧੀਆ, ਬਸ ਇੱਕ ਦੋ ਦਿਨ ਤੱਕ ਆ ਜਾਊਂਗਾ ਮੈਂ। ਹਾਂ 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 ਹਾਂ, ਠੀਕ ਹੈ ਬਾਈ, ਠੀਕ ਹੈ, ਓਕੇ। ਲਵਪ੍ਰੀਤ ਆ ਜਾ ਭੈਣੇ, ਹੁਣ ਆ ਚੱਲੀਏ, ਕਿੰਨਾ ਟਾਈਮ ਹੋ ਗਿਆ?
ਹਾਂ ਹਾਂ ਚੱਲ ਕੋਈ ਰਹਿਤ।
ਉਹ ਮਿਲ ਜਾਂਦੀ ਸਾਰਿਆਂ ਨੂੰ।
ਖੜ ਜੋ, ਕਿੱਧਰ ਚੱਲੇ ਹੁਣ? ਬਾਲੀ ਕਾਲੀ ਹੋ ਗਈ ਲੱਪੀ ਜਾਣ ਦੀ।
ਹੋਰ ਫੋਨ ਆ ਗਿਆ, ਜੀਰੀ ਲਾਉਣ ਲੱਗ ਰਹੇ ਨੇ ਖੇਤ ਜਾ ਕੇ, ਰੋਟੀ ਪਾਣੀ ਵੀ ਬਣਾਉਣਾ ਫਿਰ ਤੁਹਾਨੂੰ ਪਤਾ ਹੀ ਹੈ।
ਅੱਛਾ, ਮੈਨੂੰ ਤਾਂ ਕੋਈ ਹੋਰ ਗੱਲ ਲੱਗਦੀ ਆ।
ਜਾਨੀ ਹੈ।
ਹਾਂ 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 ਜਾ ਰਹੀ ਸੀ ਭਾਬੀ।
ਕਿਉਂ, ਹੋਰ ਗੱਲ ਕੀ ਲੱਗਦੀ ਹੈ ਭਾਬੀ?
ਇੰਨੀ ਛੇਤੀ?
ਪਹਿਲਾਂ ਤੁਸੀਂ ਕਹਿੰਦੀਆਂ ਸੀ ਵੀ ਇਸ ਘਰ 'ਚ ਜਾਣ ਦਾ ਨਾਂ ਨਹੀਂ ਲੈਂਦੀ, ਹੁਣ ਤੁਸੀਂ ਕਹੀ ਜਾਂਦੇ ਹੋ ਇੰਨੀ ਛੇਤੀ।
ਉਹ ਤੂੰ ਕਹਿੰਦੀ ਸੀ ਨਾ ਵੀ ਮੈਂ ਰਹਿਣਾ ਕਾਫੀ ਦਿਨ, ਤਾਂ ਕਰਕੇ ਮੈਂ ਕਹਿੰਦੀ ਆ।
ਹਾਂ
ਮੈਂ ਤਾਂ ਰਹਿਣਾ ਸੀਗਾ, ਬਾਕੀ ਮੈਨੂੰ ਮਹੀਨਾ ਹੋ ਗਿਆ ਇੱਥੇ ਬੈਠੀ ਨੂੰ, ਮੈਨੂੰ ਬਾਕੀ ਕੋਈ ਦੇਖ ਕੇ ਵੀ ਨਹੀਂ ਜਰਦਾ ਹੈਗਾ। ਤੇ ਦੂਸਰੀ ਗੱਲ ਬਈ ਮੈਨੂੰ ਫੋਨ ਆ ਗਿਆ ਕਿਉਂਕਿ ਝੋਨਾ ਲਾ ਰਹੇ ਨੇ ਨਾ, ਫਿਰ ਮੈਨੂੰ ਜਾਣਾ ਪਊਗਾ।
ਦੇਖ ਕੇ ਜਰਨ ਵਾਲੀ ਗੱਲ ਨਹੀਂ ਹੈਗੀ ਲਾਪੀ ਤਾਂ। ਨਾਲੇ ਮੇਰੀ ਗੱਲ ਸੁਣ, ਸਾਨੂੰ ਚਾਚੇ ਨੇ ਦੱਸਿਆ ਹੁਣ, ਕਹਿੰਦਾ ਚਾਬੀ ਖੋਈ ਨਹੀਂ ਹੈਗੀ, ਚਾਬੀ ਕਿਸੇ ਨੇ ਚੱਕੀ ਆ।
ਕੀ ਮਤਲਬ ਪ੍ਰੀਤ, ਤੂੰ ਕੀ ਕਹਿ ਰਹੀ ਹੈਗੀ? ਮੈਨੂੰ ਕੋਈ ਗੱਲ ਤੂੰ ਸਮਝ ਹੀ ਨਹੀਂ ਲੱਗ ਰਹੀ ਤੇਰੀ। ਪ੍ਰੀਤ, ਕੀ ਬੋਲੀ ਜਾਨੀ ਆ, ਮੈਨੂੰ ਵੀ ਤਾਂ ਪਤਾ ਲੱਗੇ।
ਦੱਸਦੀ ਆ ਮੈਂ, ਜਿਹੜੀ ਮੰਮੀ ਦੀ ਪੇਟੀ ਦੀ ਚਾਬੀ ਸੀ ਉਹ ਚਾਚੇ ਨੂੰ ਸਮਾਈ ਸੀ।
ਹਾਂ,
ਚਾਚਾ ਕਹਿੰਦਾ ਸੀ ਡਿੱਗੀ ਮੇਰੇ ਤੋਂ ਤਾਂ।
ਹਾਂ, ਤੇ ਮੈਨੂੰ ਅੱਜ ਦੱਸ ਕੇ ਗਿਆ, ਕਹਿੰਦਾ ਡਿੱਗੀ ਨਹੀਂ, ਉਹ ਚੱਕੀ ਹੈ ਕਿਸੇ ਨੇ, ਤੇ ਨਾਲੇ ਤੇਰਾ ਨਾਮ ਲੈ ਕੇ ਗਿਆ ਬਈ।
ਚੱਕੀ ਆ ਕਿਸੇ ਨੇ?
ਹਾਂ, ਕਹਿੰਦਾ ਲਵਪ੍ਰੀਤ ਨੇ ਚੱਕੀ ਹੈਗੀ।
ਮੇਰਾ ਨਾਮ?
ਹਾਂ,
ਹੁਣ ਤੈਨੂੰ ਬਈ ਆਪਦਾ ਚੈੱਕ ਕਰਾਉਣਾ ਪਊਗਾ ਬੈਗ ਬੂਗਾ।
ਪਹਿਲੀ ਗੱਲ ਤਾਂ ਮੈਨੂੰ ਐ ਨਹੀਂ ਪਤਾ ਵੀ ਚਾਬੀ ਡਿੱਗੀ ਕਿੱਥੇ ਹੈ। ਦੂਜੀ ਗੱਲ, ਜੇ ਡਿੱਗੀ ਹੋਈ ਮੈਂ ਚੱਕ ਵੀ ਲਈ ਤਾਂ ਮੈਂ ਤੁਹਾਨੂੰ ਦੱਸੂਗੀ ਵੀ ਚਾਬੀ ਇੱਥੇ ਆ ਗਈ, ਮੈਂ ਉਹਨਾਂ ਥੋੜੀ ਰੱਖੂੰਗੀ।
ਆਹੋ ਆਹੋ ਪੁੱਤ।
ਇਹੀ ਤਾਂ ਸਾਨੂੰ ਗੱਲ ਸਮਝ ਨਹੀਂ ਆਈ ਬਈ, ਤੂੰ ਵੀ ਉਧਰੋਂ ਅਚਾਨਕ ਜਾਣ ਲੱਗ ਗਈ, ਉਧਰੋਂ ਚਾਚੇ ਨੇ ਸਾਨੂੰ ਕਹਿਤਾ, ਕਹਿੰਦਾ ਭਈ ਲਵਪ੍ਰੀਤ ਨੇ ਚੱਕੀ ਹੈ ਚਾਬੀ ਤਾਂ,
ਹਾਂ,
ਨਹੀਂ ਨਹੀਂ ਪ੍ਰੀਤ, ਲਵਪ੍ਰੀਤ ਐਂ ਕਿਉਂ ਕਰੂ ਕੋਈ?
ਕਹਿੰਦਾ ਤਾਂ ਹੀ ਉਹ ਜਾਊਗੀ ਹੁਣ।
ਨਹੀਂ ਪੁੱਤ, ਉਹ ਕਹਿ ਕੇ ਗਿਆ ਇਹਨਾਂ ਨੂੰ, ਕਹਿੰਦਾ ਲਵਪ੍ਰੀਤ ਕੋਲੇ ਆ ਲੈ।
ਹੁਣ ਅਸੀਂ ਵੀ ਬਈ ਚਾਬੀ ਕਿਵੇਂ ਲੈ ਜਾਣ ਦੇ ਦੀ ਦੱਸ?
ਤੁਸੀਂ ਕੀ ਪਹਿਲੀ ਪਾਈ ਜਾਂਦੇ, ਮੈਨੂੰ ਤਾਂ ਤੁਹਾਡੀ ਕਿਸੇ ਗੱਲ ਦੀ ਸਮਝ ਨਹੀਂ ਆਉਂਦੀ।
ਇਹ ਲਈ ਤਾਂ ਲਵਪ੍ਰੀਤ ਮੇਰੀ ਗੱਲ ਸੁਣ, ਸਿੱਧੀ ਜੀ ਗੱਲ ਹੈ, ਤੂੰ ਆਪਦਾ ਬੈਗ ਚੈੱਕ ਕਰਾ ਦੇ, ਚਾਬੀ ਹੈਗੀ ਹੈ ਜਾਂ ਨਹੀਂ ਹੈਗੀ।
ਭਾਬੀ ਮੈਂ ਚੋਰ ਆ? ਮੈਂ ਕਿਉਂ ਆਪਣਾ ਬੈਗ ਚੈੱਕ ਕਰਾਉਂਗੀ? ਮੈਂ ਕਿਹੜਾ ਚੋਰੀ ਕੀਤੀ ਆ?
ਇਹੀ ਗੱਲ ਹੈ ਲਵਪ੍ਰੀਤ, ਮੈਂ ਤੈਨੂੰ ਕਹਿੰਦੀ ਆ, ਜੇ ਤੂੰ ਚੋਰ ਨਹੀਂ ਹੈਗੀ ਤੂੰ ਬੈਗ ਚੈੱਕ ਕਰਵਾ ਦੇ ਫਿਰ।
ਓਹੋ ਪੁੱਤ, ਦਿਖਾ ਦੇ ਬੈਗ, ਇਹਨਾਂ ਦਾ ਸ਼ੱਕ ਦੂਰ ਹੋ ਜਾਊਗਾ।
ਕਿਉਂ ਦਿਖਾ ਦੇ ਭੈਣ ਜੀ, ਬੈਗ ਦਿਖਾਉਣ ਵਾਲੀ ਗੱਲ ਹੀ ਨਹੀਂ ਕੋਈ, ਇਹ ਕੀ ਚੋਰ ਨਹੀਂ ਹੈਗੀ। ਬਾਕੀ ਚਾਬੀ ਪਹਿਲਾਂ ਵੀ ਇਹਦੇ ਕੋਲੇ ਸੀ। ਮਨ
ਨਾਲੇ ਮੈਨੂੰ ਤਾਂ ਐ ਨਹੀਂ ਸਮਝ ਆਉਂਦੀ, ਹੁਣ ਮੇਰੇ ਜਾਣ ਵੇਲੇ ਹੀ ਤੁਸੀਂ ਚਾਬੀ ਵਾਲਾ ਮੁੱਦਾ ਕਿਉਂ ਛੇੜਿਆ? ਪਹਿਲਾਂ ਤੁਹਾਨੂੰ ਚਾਬੀ ਦਾ ਪਤਾ ਨਹੀਂ ਲੱਗਿਆ?
ਗੱਲ ਤਾਂ ਇਹੀ ਹੈ, ਗੱਲ ਤਾਂ ਲਵਪ੍ਰੀਤ ਇਹੀ ਹੈ ਵੀ ਤੇ ਹੁਣੀ ਕਿਉਂ ਜਾਣ ਲੱਗੀ ਹੈ ਬਈ?
ਝੋਨਾ ਲਾਉਂਦਾ ਅਗਲਾ।
ਭਾਬੀ ਤੁਹਾਡਾ ਦਿਮਾਗ ਖਰਾਬ ਹੈ, ਝੋਨਾ ਲਾਈ ਜਾਂਦੇ ਨੇ ਉਹ।
ਹੁਣ ਟਾਈਮ ਤੇ ਝੋਨਾ ਵੀ ਲੱਗਣ ਲੱਗ ਗਿਆ, ਉਹਦੇ ਨਾਲ ਤਾਂ ਲੱਗਿਆ ਨਹੀਂ ਸੀ।
ਹਾਂ ਲੈ, ਪਹਿਲਾਂ ਤਾਂ ਸਾਨੂੰ ਤੈਨੂੰ ਜ਼ੋਰ ਲਾ ਲਿਆ ਸੀ ਨੇ।
ਆ ਚਾਚੇ ਨੂੰ ਪੁੱਛ, ਚਾਚਾ ਦੱਸ
ਚਾਚਾ ਦੱਸ, ਮੜਾ ਜਿਹਾ ਦੱਸ ਉਹ
ਕੀ ਇਹਦੇ
ਚਾਬੀ
ਚਾਬੀ ਬਾਰੇ, ਚਾਬੀ ਬਾਰੇ ਦੱਸ।
ਚਾਬੀ, ਤੂੰ ਕਹਿੰਦਾ ਸੀ ਵੀ ਚਾਬੀ ਲਵਪ੍ਰੀਤ ਨੇ ਚੱਕੀ ਹੈ।
ਕਿੱਥੇ ਸਿੱਟੀ ਸੀ?
ਹਾਂ
ਚੱਕੀ ਤਾਂ ਨਹੀਂ ਭਾਈ, ਮੈਂ ਦੇਖੀ ਡਿੱਗੀ ਆ ਚਾਬੀ ਮੈਥੋਂ, ਹੁਣ ਐ ਨਹੀਂ ਪਤਾ ਘਰੇ ਡਿੱਗੀ ਆ ਕਿ ਬਾਹਰ ਡਿੱਗੀ ਆ।
ਲੈ
ਫੇਰ
ਲੋ ਚਾਚਾ ਹੀ ਮੁੱਕਰ ਕੇ ਕਹਿੰਦੇ
ਜਦੋਂ ਉਹਨਾਂ ਨੂੰ ਐ ਨਹੀਂ ਪਤਾ ਵੀ ਚਾਬੀ ਡਿੱਗੀ ਕਿੱਥੇ ਹੈ, ਫਿਰ ਮੈਂ ਚੱਕ ਕਿਵੇਂ ਲਈ ਚਾਬੀ?
ਤੂੰ ਕੁੜੀ ਦਾ, ਹਾਂ
ਫਿਰ ਐਂ ਤਾਂ ਕਹਿੰਦੇ ਤੇਰੇ ਕੋਲ ਨਹੀਂ ਹੈਗੀ, ਤੂੰ ਬੈਗ ਚੈੱਕ ਕਰਵਾ ਦੇ।
ਹਾਂ, ਬੈਗ ਚੈੱਕ ਕਰਾ ਦੇ ਭਈ ਮਾੜਾ ਜਿਹਾ, ਚੱਲ
ਲੈ ਫੜ ਲਓ, ਇੱਕ ਮੇਰਾ ਬੈਗ ਉਹ ਪਿਆ ਹੈ।
ਜਦੋਂ ਉਹਨੇ ਸਾਨੂੰ ਕਿਹਾ
ਆ ਦੀ ਆ ਪਹਿਲਾਂ ਆ ਚੈੱਕ ਕਰ ਲੈ ਆਪਣੇ, ਆ ਤਾਂ
ਯਕੀਨ ਹੋ ਜਾਊਗਾ। ਲੈ ਮੈਨੂੰ ਫੜਾ
ਤੂੰ ਆ ਚੈੱਕ ਕਰ, ਜੱਸੀ ਪਹਿਲਾਂ ਚੈੱਕ ਕਰ,
ਮੇਰੇ ਸਾਹਮਣੇ ਹੀ ਪਏ ਨੇ, ਕੋਈ ਇਹੋ ਜਿਹੀ ਗੱਲ ਤਾਂ ਕੋਈ ਹੈ ਹੀ ਨਹੀਂ।
ਤੁਸੀਂ ਸਾਰ
ਆ ਦਿਮਾਗ ਖਰਾਬ ਆ ਤੁਸੀਂ, ਆ ਕੀ ਚੋਰ ਬਣਾ ਰੱਖਿਆ ਮੇਰੀ ਕੁੜੀ ਨੂੰ ਹੈ?
ਉਹੀ ਤਾਂ ਗੱਲ ਸਮਝ ਨਹੀਂ ਆ
ਮੇਰੇ
ਉਹ ਕਿਉਂ
ਰਹੀ।
ਮਾਂ ਦੀ ਪੇਟੀ
ਚੱਕੂਗੀ?
ਹੋਰ ਕੀ ਹੈ?
ਦੀ ਚਾਬੀ ਹੈ ਉਹ, ਮੈਂ ਚੋਰੀ ਕਰੂੰਗੀ ਉਹਨੂੰ?
ਤੁਸੀਂ ਐ ਕਰੋ ਭਾਈ, ਐ ਕਰ, ਆਹ ਕਿਹਦਾ ਹੈਗਾ?
ਏਦਾਂ ਹੀ ਹੈ ਲਵਪ੍ਰੀਤ ਦਾ।
ਇਹ ਵੀ ਲਵਪ੍ਰੀਤ ਦੀ ਹੈ,
ਤੁਸੀਂ ਪਹਿਲਾਂ ਆਪਦੇ ਚੈੱਕ ਕਰਾਓ, ਨਾਲੇ ਫਿਰ ਸਾਰੇ ਆਪ ਚੈੱਕ ਕਰ ਲਓ।
ਆ ਚੈੱਕ ਕਰ ਲਓ, ਸਾਡੇ ਕਰ ਲਿਓ ਚੈੱਕ, ਫਿਰ ਬਾਅਦ ਚ ਅਸੀਂ ਫਿਰ
ਹਾਂ
ਉਹ ਇਹਦੇ ਵਿੱਚ ਤਾਂ ਕੁਝ ਨਹੀਂ
ਡਰਦੇ ਆ।
ਕਾਹਨੂੰ ਕਿਸੇ ਦਾ
ਹੈਗਾ ਜੀ।
ਕੁਛ ਨਹੀਂ ਹੈਗਾ, ਮੈਂ ਆਪ ਪਾਏ ਨੇ ਕੱਪੜੇ ਸਾਰੇ।
ਲਾਉਣੇ ਸਾਰੇ।
ਭਾਈ ਸਾਹਿਬ ਦੇਖ ਲੈਣ ਦੋ।
ਹਾਂ
ਹੋਰ
ਉਹ ਚਾਬੀ ਪਹਿਲਾਂ ਵੀ ਤਾਂ ਇਹਦੇ ਕੋਲੇ ਸੀ,
ਕੋਈ ਨਹੀਂ, ਇੰਨਾ ਇਹ ਵੀ ਚੈੱਕ ਕਰਾ ਦੇਣਗੇ।
ਇਹ ਤਾਂ ਹੈ ਨਹੀਂ, ਇਹ
ਉਹ ਤਾਂ ਮੈਂ ਫੜ ਕੇ ਇਹਨੂੰ ਫੜਾਤੀ ਕੰਜਰ
ਐ ਨਹੀਂ
ਚੈੱਕ ਕਰ ਲੈ।
ਨੂੰ, ਸਾਂਭੀ ਗਈ ਨਹੀਂ।
ਕਹਿੰਦਾ ਮੈਂ ਆਪ ਪਾਏ ਨੇ ਕੱਪੜੇ।
ਡਿੱਗੀ ਹੋਣਾ ਮੇਰੇ
ਮੈਂ ਵਿਸ਼ਵਾਸ ਨਾਲ ਤੁਹਾਨੂੰ
ਹਾਂ
ਯਾਰ ਮਾਰੀ ਜਾਂਦਾ।
ਚਾਬੀ ਫੜਾਈ ਹੈ,
ਉਹ ਖੜ, ਚੁੱਪ ਕਰ ਜੋ
ਖੜ ਜਾਓ ਯਾਰ, ਦੇਖ ਤਾਂ ਲੈਣ ਦੋ। ਇੱਧਰ ਹੋ ਲਓ।
ਪ੍ਰੀਤ, ਕੁਛ ਨਹੀਂ ਹੈਗਾ ਬਾਈ।
ਮੈਂ ਵਿਸ਼ਵਾਸ ਨਾਲ ਤੁਹਾਨੂੰ ਚਾਬੀ ਫੜਾਈ ਹੈ, ਮੈਂ ਚੋਰੀ ਕਰੂੰਗੀ?
ਫਿਰ ਗੱਲ ਤਾਂ ਤਾਂ ਹੀ ਤਾਂ ਮੈਂ ਕਹਿਣਾ ਵੀ ਚਾਬੀ ਹੈ ਹੀ ਇਹਦੇ ਕੋਲੇ ਸੀ, ਆਪਾਂ ਕੌਣ ਆ?
ਚਲੋ
ਪਹਿਲਾਂ ਤਾਂ ਇਹਨਾਂ ਨੇ ਐ ਰੱਟ ਲਈ ਸੀ ਵੀ ਇਸ ਘਰ ਚ ਜਾਂਦੀ ਨਹੀਂ, ਹੁਣ ਮੈਨੂੰ ਜਾਣ ਨਹੀਂ ਦਿੰਦੀਆਂ ਇਹ।
ਲੱਭ ਲਵਪ੍ਰੀਤ, ਕੋਈ ਨਾ, ਆਪਾਂ ਦੇਖ ਹੈ।
ਆ ਕੀ ਹੈ ਬਈ? ਉਹੀ ਚਾਬੀ ਇਹ, ਸਾਰੇ ਦੇਖ ਲਓ ਚੰਗੀ ਤਰ੍ਹਾਂ। ਆਹ ਦੇਖੋ ਚਾਚਾ, ਤੇਰੇ ਕੋਲ ਸੀਗੀਆਂ, ਤੂੰ ਦੇਖ ਇਹ ਭਲਾ।
ਲੈ ਭਾਈ, ਹਾਂ ਇਹਦਾ ਸਾਮੀ ਨੇ ਸੁੱਖੇ ਹੋਏ
ਉਹ ਸਾਮੀ ਨੂੰ ਹੁਣ ਭੁੱਲੇ ਹੈਗੇ, ਅਠਾਰਾਂ ਚਾਬੀਆਂ ਨੇ, ਚਾਬੀਆਂ ਤਾਂ ਉਹ
ਚਾਬੀਆਂ ਤਾਂ ਉਹੀ ਨੇ, ਪਰ ਮੇਰੇ ਪਰਸ 'ਚ ਕਿਵੇਂ ਆ ਗਈਆਂ? ਤਾਂ ਡਿੱਗੀਆਂ ਸੀ ਨਾ।
ਤੈਨੂੰ ਪਤਾ ਹੋਊਗਾ ਭਾਈ ਤਾਂ।
ਡਿੱਗਿਆ ਦਾ ਹੈਗੀਆਂ ਬਈ, ਫਿਰ ਘਰੇ ਡਿੱਗਿਆ ਹੋਇਆ।
ਇਹੀ ਤਾਂ ਅਸੀਂ ਪੁੱਛ ਰਹੇ ਆ।
ਹਾਂ
ਤੂੰ ਕੁੜੀਏ ਕੀ ਕਰਨਾ ਸੀ ਇਹਨਾਂ ਦਾ ਹੈ?
ਉਹ ਮੈਂ ਉਹੀ ਤਾਂ ਪੁੱਛਦਾ ਐ,
ਚਾਚਾ ਜੀ, ਤੁਸੀਂ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੇ ਹੋ? ਜੇ ਮੈਂ ਚਾਬੀਆਂ ਨੂੰ ਐਂ ਲੁਕਾਉਣਾ ਹੁੰਦਾ, ਮੈਂ ਤੁਹਾਨੂੰ ਫੜਾਉਂਦੀ ਕਿਉਂ?
ਫਿਰ ਗੱਲ ਤਾਂ ਉਹੀ ਐ।
ਮੈਂ ਦੱਸਾਂ
ਨਾ ਮੈਨੂੰ ਇਹ ਪਤਾ ਵੀ ਚਾਬੀ ਡਿੱਗੀ ਕਿੱਥੇ ਆ।
ਫਿਰ ਉਹ
ਮੈਂ ਦੱਸਾਂ ਬਈ ਤੂੰ ਕਿਉਂ ਫੜਾਈ ਆ? ਇਹਨੇ ਖੇਡੀ ਚਲਾਕੀ, ਪਹਿਲਾਂ ਇਹਨੇ ਫੜਾਤੀ ਚਾਬੀ ਉਹਨੂੰ ਵੀ ਜੇ ਮੈਂ ਆਪਦੇ ਕੋਲੇ ਰੱਖੂੰਗੀ ਤਾਂ ਸ਼ੱਕ ਮੇਰੇ ਤੇ ਜਾਊਗਾ। ਹੁਣ ਸਾਨੂੰ ਕੀ ਪਤਾ ਤੂੰ ਕੀ ਕਾਰਸ਼ਤਾ ਨਹੀਂ ਕਰੀ ਐ।
ਹਾਂ
ਕਾਹਦੀ ਕਾਸਤਾ ਨਹੀਂ ਭਾਈ, ਚਾਬੀ ਤਾਂ ਮੈਂ ਫੜਾਈ ਇਹਨੂੰ,
ਭਾਬੀ, ਤੈਨੂੰ ਤੈਨੂੰ
ਫਿਰ ਇਹਦੇ ਕੋਲ ਕਿੱਥੋਂ ਆ ਗਈ?
ਇਹ ਤਾਂ ਮੈਂ ਫੜ ਮੈਂ ਫੜੀ ਸੀ।
ਪਤਾ ਤੂੰ ਬੋਲੀ ਕੀ ਜਾਨੀ ਹੈ? ਤੈਨੂੰ ਪਤਾ ਤੂੰ ਬੋਲੀ ਕੀ ਜਾਨੀ ਹੈ?
ਹੁਣ ਸਾਰਾ ਕੁਝ ਤੇ ਸਾਰਿਆਂ ਦੇ ਸਾਹਮਣੇ ਹੈ, ਮੈਂ ਕੋਈ ਆਪਦੇ ਕੋਲ ਤਾਂ ਬੋਲ ਨਹੀਂ ਰਹੀ।
ਚਲੋ ਠੀਕ ਹੈ, ਕੋਈ ਗੱਲ ਨਹੀਂ। ਤੁਸੀਂ ਕਹਿੰਦੇ ਨਾ ਵੀ ਮੈਂ ਚਾਬੀ ਚੋਰੀ ਕੀਤੀ ਹੈ।
ਹੂੰ
ਹਾਂ, ਮੈਂ ਚਾਬੀ ਚੋਰੀ ਕੀਤੀ ਹੈ, ਮੰਨ ਲਓ। ਮੇਰੀ ਮਾਂ ਦੀ ਪਟ ਪੇਟੀ ਦੀ ਚਾਬੀ, ਫਿਰ ਕੀ ਹੋ ਗਿਆ?
ਹਾਂ, ਫਿਰ ਕੀ ਤਾਂ ਖੋਲ ਕੇ ਤੂੰ ਕੁਝ ਹੋਰ ਵੀ ਚੋਰੀ ਕਰਿਆ ਹੋਵੇ ਬਈ।
ਮੈਂ ਕਰਿਆ ਹੋਵੇ, ਕੀ ਪਤਾ ਕਰਿਆ ਹੋਵੇ ਫਿਰ ਮੈਂ।
ਕਿਉਂ ਫਿਰ ਸਾਡੀ ਕਿਹੜੇ ਕੁਛ ਲੱਗਦੀ ਨਹੀਂ ਸੀ ਉਹ?
ਹਾਂ ਲੈ ਗੱਲ ਤਾਂ ਇੱਥੇ ਮੁੱਕਦੀ, ਸਾਡੀ ਤਾਂ ਲੱਗਦੀ ਸੀ ਭਾਈ।
ਤੂੰ ਵਿਆਹੀ ਗਈ, ਭਰੀ ਗਈ, ਹੁਣ ਤੇਰਾ ਉਰੇ ਕੀ ਹੈ ਬਈ?
ਤੁਸੀਂ ਚਾਹੁੰਦੀ ਹੈ ਕੀ ਉਹ ਹੁਣੇ ਦੱਸ ਦੋ।
ਅਸੀਂ ਇਹ ਚਾਹੁੰਦੇ ਆ ਵੀ ਅਲਮਾਰੀ ਚੈੱਕ ਕਰੋ, ਉਹ
ਹਾਂ ਪੇਟੀ ਚੈੱਕ ਕਰੋ ਭਾਈ
ਆਹੋ
ਪੇਟੀ ਚੈੱਕ ਕਰੋ।
ਆਪਦਾ।
ਭਾਈ, ਜਿਹੜਾ ਉਹ ਚ ਸਮਾਨ ਪਿਆ ਉਹ ਦਿਖਾ ਦੋ।
ਉਹ ਤੁਸੀਂ ਬੈਗ ਹੀ ਚੈੱਕ ਕਰ ਲਓ, ਕੀਲ ਗਈਆਂ ਭਾਈ, ਦਿਖਾ ਦੇ ਇਹਨਾਂ ਨੂੰ, ਕੱਢ ਦੇ ਸਮਾਨ ਇੱਥੇ।
ਹਾਂ ਹਾਂ, ਕੀ ਪਤਾ ਕਿਤੇ ਹੋਰ ਲੁਕੋ ਰੱਖਿਆ ਹੋਵੇ, ਕੀ ਪਤਾ ਕਿਸੇ ਨੂੰ ਫੜਾਤਾ ਹੋਵੇ।
ਹਾਂ ਲੁਕੋ ਲਿਆ ਹੋਊ ਉਹਨਾਂ ਨੇ ਹੋਰ।
ਹਾਂ ਲੈ ਸਾਨੂੰ ਕੀ ਯਕੀਨ ਹੈ।
ਹਾਂ,
ਕੁੜੀਆਂ ਦਾ ਕੀ ਹੱਕ ਬਣਦਾ ਨਾਲ ਚਾਬੀਆਂ ਰੱਖਣ ਦਾ?
ਪਹਿਲਾਂ ਚਾਬੀ ਗਵਾਚਦੀ ਆ, ਫਿਰ ਇਹਦੇ ਬੈਗ ਚੋਂ ਲੱਭਦੀ ਆ, ਜਿਹਨੇ ਸਮਾਨ ਕੱਢਿਆ ਉਹਦਾ ਚਾਬੀ ਨਾ ਪਾਸੇ ਸਿੱਟ ਦਿੰਦੀ।
ਆ ਫਿਰ ਕਹਾਣੀ ਦਾ ਸਾਫ ਸਾਫ ਡੈਡੀ ਪਤਾ ਲੱਗੀ ਜਾਂਦਾ।
ਉਹ ਭਾਈ ਮੇਰੀ ਗੱਲ ਤਾਂ
ਚਲੋ ਕੋਈ ਨਾ, ਤੁਸੀਂ ਪੇਟੀ ਚੈੱਕ ਕਰ ਲਓ।
ਹਾਂ
ਸੁਣ ਲੈ, ਜਿੰਦਾ ਤਾਂ ਇੱਥੇ ਲੱਗਿਆ ਪਿਆ ਇਹਦੇ ਸਹੁਰੀ ਤਾਂ
ਯਾ
ਚਾਚਾ,
ਨਹੀਂ।
ਪ੍ਰੀਤ, ਜਾ ਤਾਂ ਤੂੰ ਦੇਖ, ਜਿਆਦਾ ਰੌਲਾ ਨਾ ਪਾਓ।
ਜਾ ਪੇਟੀ ਚੈੱਕ ਕਰਕੇ ਆ।
ਜਾ ਪ੍ਰੀਤ, ਤੂੰ ਜਾ।
ਚਾਬੀ ਦਿਓ ਭਾਈ।
ਜਾਓ ਚੈੱਕ ਕਰੋ ਭਾਈ, ਐ ਨਹੀਂ ਅਸੀਂ ਜਾਣ ਦਿੰਦੇ ਕੁੜੀ ਨੂੰ।
ਜਾ ਡੈਡੀ, ਤੂੰ ਵੀ ਨਾਲ ਹੀ ਵਗ ਜਾ। ਜਾਂ ਤੂੰ ਵੀ ਸਿਆਣਾ, ਫਿਰ ਫਿਰ ਬੋਲੇਗਾ ਤੂੰ। ਜਾ
ਸਹੀ ਗੱਲ ਹੈ
ਆ ਜਾ ਓਏ,
ਨਾਲੇ ਵਗ ਜਾ।
ਬਈ, ਹਾਂ ਐਵੇਂ ਨਹੀਂ ਜਾਣ ਦਿੰਦੇ।
ਉੱਥੇ ਆ ਜਾ। ਕੋੜ ਨੇ ਤੂੰ ਚਾਬੀ ਇੱਥੇ ਹੈਗੀ, ਤੂੰ ਮੈਨੂੰ ਫੜਾ ਦੇ ਭਲਾ ਹੈ।
ਜਦੋਂ ਚਾਚੀ ਨੂੰ ਫੜਾਈ ਹੋਈ ਹੈ ਭਾਈ, ਤੂੰ ਚਾਚੀ ਨੂੰ ਫੜਾ ਨਾਲ ਦੀ
ਜੇ
ਬਾਈ, ਮੈਂ ਤਾਂ ਝੂਠੀ ਆ, ਤੁਸੀਂ
ਨਾਲ।
ਐਨੀ ਸੱਚੀ ਹੁੰਦੀ ਨਾ, ਹਾਂ
ਸਾਰੇ ਸੱਚੇ ਹੋ, ਤੁਸੀਂ ਸਾਰੇ ਸੱਚੇ ਹੋ।
ਜਾ ਡੈਡੀ, ਜਾ ਤੂੰ ਵੀ ਵਗ ਜਾ, ਨਾਲੇ ਵਗ ਜਾ।
ਐਨੀ ਸੱਚੀ ਹੁੰਦੀ ਫੜਾ ਦਿੰਦੀ ਚਾਬੀ।
ਆ ਓਏ।
ਜਾ।
ਜਾਓ ਭਾਈ ਦੇਖੋ।
ਦੇਖ ਲੈਣਗੀਆਂ, ਇਹੀ ਦੇਖ ਲੈਣਗੀਆਂ ਯਾਰ ਜਿਹੜਾ ਕੁਛ ਕੱਢਿਆ।
ਜਾ ਪ੍ਰੀਤਾ, ਆਇਆ ਪ੍ਰੀਤਾ। ਨਾ ਨਾ
ਅਸੀਂ ਕਿਉਂ ਦੇਖੀਏ ਬਈ, ਉਦੋਂ ਦੀ ਚਾਬੀ ਤਾਂ ਸਾਨੂੰ ਫੜਾਈ ਨਹੀਂ, ਹੁਣ ਜਦੋਂ ਚੋਰੀ ਹੋ ਗਈ ਸਾਰੇ ਕੁਛ ਅਸੀਂ ਦੇਖ ਲਈਏ।
ਹਾਂ ਚੋਰੀ ਫਿਰ ਮੇਰਾ ਸਮਾਨ ਹੋ ਗਿਆ ਤਾਂ ਹੋ ਗਿਆ ਸਹੀ
ਹਾਂ ਲੈ
ਓ ਯਾਰ ਚੁੱਪ ਕਰ।
ਭਾਈ।
ਤੁਹਾਡਾ ਕਿਵੇਂ ਆ ਗਿਆ?
ਹਾਂ ਮੈਂ ਕਿਉਂ ਜਾਵਾਂ ਯਾਰ, ਤੁਸੀਂ ਜਾਓ ਜਿਹਨੇ ਜਾਣਾ, ਮੈਨੂੰ ਤਾਂ ਕੋਈ ਸ਼ੱਕ ਨਹੀਂ ਹੈਗਾ ਆਪਦੀ ਧੀ ਤੇ, ਜਿਹਨੂੰ ਸ਼ੱਕ ਆ ਜਾ ਵੜੋ।
ਅਸੀਂ ਕਿਉਂ ਜਾਈਏ ਬਈ? ਅੱਛਾ, ਜਦੋਂ ਚਾਬੀਆਂ ਚੋਰੀ ਹੋ ਗਈਆਂ ਉਦੋਂ ਅਸੀਂ ਵਗ ਜਾਈਏ ਵੀ ਸਾਡੇ ਨਾਮ ਲੱਗ ਜੇ। ਪਹਿਲਾਂ ਸਾਨੂੰ ਕਿਸੇ ਨੇ ਪੁੱਛਿਆ ਨਹੀਂ।
ਆਹੋ
ਚੱਲ ਡੈਡੀ, ਤੁਸੀਂ ਜਾਓ।
ਆ ਜਾ ਦੇਖਦੇ ਆਪਾਂ।
ਦੇਖੋ ਦੇਖੋ, ਹੁਣੀ ਹੋ ਜਾਊਗਾ ਦੁੱਧ ਦਾ ਦੁੱਧ, ਪਾਣੀ ਦਾ ਪਾਣੀ।
ਹਾਂ ਕਰਕੇ ਚੋਰੀਆਂ ਹੈ, ਹੁਣ ਵੱਡੀ ਉਹ ਬਣਦੀ ਹੈ ਵੀ ਕੁੜੀ ਦਾ ਤਾਂ ਹੱਕ ਹੀ ਨਹੀਂ ਹੁੰਦਾ ਹੈਗਾ ਭਾਈ ਚਾਬੀਆਂ ਰੱਖਣ ਦਾ।
ਹਾਂ,
ਹੋਰ ਕਮਲੀ ਹੈ ਤਾਂ।
ਉਦੋਂ ਦੇ ਕਿਉਂ ਰੌਲਾ ਪਾਈ ਜਾਂਦੇ ਸੀ ਵੀ ਕੋਈ ਨਾ ਕੋਈ ਬਈ ਕਰਸ਼ ਤਾਂ ਨਹੀਂ ਹੋਊਗੀ।
ਹਾਂ ਤਾਂ ਹੀ ਉਰੇ ਬੈਠੀ ਸੀ, ਨਹੀਂ ਆਪਦੇ ਘਰੇ ਲੈ ਜਾਂਦੀ।
ਹਾਂ,
ਆ ਜਾ ਆ ਜਾ ਚਾਚਾ।
ਆ ਕਰੀ ਪਈ ਆ ਥੱਲ ਪਥੱਲ, ਕੁਛ ਨਹੀਂ ਹੈਗਾ ਭਈ ਉਹਦੇ ਚ, ਸੂਟ ਨੇ ਇਕੱਲੇ।
ਸੂਟ ਅ, ਬ- ਬਾਕੀ ਗਹਿਣੇ ਗੁਣੇ ਕਿੱਧਰ ਗਏ?
ਸੂਟ ਨੇ ਕੱਲੇ,
ਬਹਿਣਾ ਨਾ ਦੇਣਾ ਉਹਦਾ ਕੱਖ ਨਹੀਂ ਹੈਗਾ।
ਹਾਏ ਮੈਂ ਮਰ ਜਾ, ਫੇਰ ਤਾਂ ਬਈ ਹੱਥ ਹਜੇ ਕਹਿੰਦੇ ਰੌਲਾ ਗਿਆ ਮੋਨੀ ਹੋ।
ਹਾਏ ਸੂਟ ਵੀ ਲੈ ਜਾ, ਲੈ ਜਾ ਸੂਟ ਵੀ ਚੱਕ ਕੇ ਆਪਦੇ। ਹਾਂ
ਹੁਣ ਦੱਸ ਬਈ ਕਿੱਥੇ ਨੇ, ਬੋਲੋ ਹੁਣ।
ਕੀ ਪਤਾ ਕਿੱਥੇ
ਪਾਪਾ ਇਹਦਾ ਮਤਲਬ ਮਾਂ ਵਾਲੇ ਗਹਿਣੇ ਚੋਰੀ ਹੋ ਗਏ?
ਹਾਂ
ਤੂੰ ਹੀ ਚੋਰੀ ਕਰੇ ਨੇ ਤੂੰ, ਹੋਰ ਕਿਹਨੇ ਕਰ ਲਏ?
ਚੋਰੀ ਹੋ ਗਏ ਭਾਈ। ਹਾਂ, ਇਹ ਕਿਉਂ ਕਰੂ ਭਾਈ?
ਆਪਾਂ ਤਾਂ ਐਵੇਂ ਹੀ ਰਹਿ ਗਈਆਂ, ਗੱਲ ਗੋਲਾ ਧੰਦਾ ਕਰਦੀਆਂ ਬਈ, ਆਪਾਂ ਤਾਂ ਰਹਿ ਗਈਆਂ ਐਵੇਂ।
ਹਾਂ ਆਹੋ ਸ਼ਾਮ ਤੋਂ ਹੀ ਰਹਿ ਗਈਆਂ ਸੱਸ ਨੂੰ ਦੇਖ ਲਓ
ਕਰ ਲੋ ਕਿਉਂ ਨੂੰ ਭਾਂਡਾ।
ਅੱਖ ਤਾਂ ਤੁਹਾਡੀ ਦੋਵਾਂ ਦੀ ਸੀ ਗਹਿਣਿਆਂ ਤੇ, ਮੈਂ ਕਿ ਚੋਰੀ ਕਰੂੰਗੀ?
ਸਾਡੀ ਅੱਖ ਦੀ ਹਜੇ ਸਾਨੂੰ ਤਾਂ
ਨਾ ਸਾਡੀ ਤਾਂ।
ਹੋਰ
ਠੀਕ ਆ, ਇਹ ਕਿਉਂ ਚੋਰੀ ਕਰਦੇ ਨੇ?
ਚਾਬੀ ਨਹੀਂ ਫੜਾਈ ਕਿਸੇ ਨੇ।
ਆ ਕਿਹੋ ਜਿਹੀ ਗੱਲਾਂ ਕਰੀ ਨੇ? ਚਾਬੀ ਤਾਂ ਤੇਰੇ ਕੋਲ ਆ।
ਹਾਂ ਲੈ ਅਸਾਂ ਉਹੀ
ਉਹ
ਹਾਂ,
ਚੋਰੀ ਕਰਦੀਆਂ
ਚਾਬੀ ਕਿਹਦੇ ਕੋਲ? ਚਾਬੀ ਦਾ ਚਾਰ ਦਿਨ
ਆਹ ਦੇਖ ਲਓ ਜੀ ਆਪਦੀ ਅੱਖਾਂ ਨਾਲ।
ਡੈਡੀ, ਚਾਬੀ ਤਾਂ ਇਹਨਾਂ ਕੋਲ ਨਿਕਲੀ ਹੈ।
ਉਹ ਚਾਬੀ ਦਾ
ਇਹਨਾਂ ਨੂੰ ਕੀ ਲੋੜ ਸੀ?
ਵੀਰੇ, ਤੂੰ ਵੀ ਇਹਨਾਂ ਦਾ ਹੋ ਕੇ ਬਹਿ ਗਿਆ,
ਪੰਦਰਾਂ ਮਈ ਘੁੰਮ ਗਈ ਪਹਿਲਾਂ।
ਭੈਣੇ ਮੈਨੂੰ
ਹੁਣ ਮੈਨੂੰ ਸ਼ਰਮ ਕਰ ਲੈ।
ਹਾਂ
ਬਾਣੀ ਮੈਨੂੰ ਸ਼ਰਮ ਆਉਂਦੀ ਹੈ, ਠੀਕ ਹੈ ਨਾ?
ਨਾ ਜੇ ਅਸੀਂ ਚੋਰੀ ਕਰਨੇ ਹੁੰਦੇ ਸੀ ਕਦੋਂ ਦੇ ਕਰ ਲਾਂਦੇ, ਹੁਣ ਕਰਦੇ।
ਹਾਂ ਬਾਈ ਮੇਰੀ ਗੱਲ ਸੁਣੋ, ਜੇ ਤਾਂ ਕਿ- ਜੇ ਤਾਂ ਕਿਸੇ ਨੂੰ ਪਤਾ ਹੋਵੇ ਤਾਂ ਵੀ ਮੰਨ ਲਓ, ਹੁਣ ਤਾਂ ਸਾਰਿਆਂ ਦੇ ਸਾਹਮਣੇ ਜਾਂ ਇਹਦੇ ਵਿੱਚ ਤੋਂ ਨਿਕਲੀ ਹੈ ਨਾ।
ਕੁੜੀਏ, ਪੁੱਤ ਜੇ ਤੂੰ ਲਿਜਾਣੀਆਂ ਸੀ।
ਹਾਂ ਠੀਕ ਹੈ, ਇੱਕ ਮਿੰਟ ਐ ਕਰੋ, ਮੇਰੇ ਬੈਗ ਚੋਂ ਗਹਿਣੇ ਕੱਢ ਦੋ ਫਿਰ।
ਭਾਈ ਹੁਣ ਨਿਕਲੀ ਦਾ ਇੱਥੋਂ ਆ।
ਕੀ ਪਤਾ ਬਈ ਪਹਿਲਾਂ ਫੜਾ ਦੇ ਹੁਣ ਪ੍ਰਾਹੁਣੇ ਨੂੰ ਚੱਕਾ ਤੇ ਹੁਣੇ ਪਹਿਲੀ
ਕੀ ਪਤਾ ਗਹਿਣੇ ਉਦੋਂ ਚੱਕੇ ਗਏ ਹੁਣ ਜਦੋਂ ਚਾਚੇ ਨੇ ਪੱਗ ਕੱਢੀ ਸੀ।
ਹਾਂ, ਉਹ
ਪੱਗ ਦਾ ਕੱਢੀਏ ਨਹੀਂ ਭਈ,
ਪਰ ਚਾਬੀ ਕਿਉਂ ਲੈ ਕੇ ਗਏ ਹੋ ਮੇਰੇ ਤੋਂ?
ਧੌਣ ਤੇ ਮਤਲਬ ਮੁੱਕ ਕੱਢੀ ਕਿਉਂ ਨਹੀਂ?
ਪੱਗ ਉਹ ਪੱਗ ਸਰ ਗਿਆ, ਉਹ ਕਹਿੰਦਾ ਉਹਨੂੰ ਮਿਲ ਮੁਲ ਕੇ ਘਰੋਂ ਕੋਈ ਪੱਗ ਫਿਰ
ਉਹਦੇ ਜਿਹਦੇ ਚਾਬੀ ਲੱਤੀ ਆ, ਕੱਢੀ ਨਹੀਂ ਤਾਂ ਸਰ ਗਿਆ। ਚਾਬੀ ਤਾਂ ਲੱਤੀ ਸੀ ਨਾ ਉਹਦੇ।
ਬਸ ਫਿਰ ਪੱਗ ਨਹੀਂ ਕੱਢੀ, ਗਹਿਣੇ ਕੱਢ ਲਏ ਤੁਸੀਂ, ਐ ਕਹਿ ਦੋ।
ਚਾਬੀ ਲੈਣਾ
ਅਸੀਂ ਤਾਂ ਕੋਈ
ਚਾਬੀ ਮੈਂ ਮੇਰੇ ਤੇ ਇਲਜ਼ਾਮ ਲਾਉਣ
ਨਾ ਦੇਣਾ ਭਾਈ।
ਕੁੜੀਏ
ਵਾਸਤੇ ਮੇਰੇ ਬੈਗ 'ਚ ਪਾਤੀ।
ਕੁੜੀਏ ਦੀਦਾ ਨਹੀਂ ਭਾਲਦਾ ਨਹੀਂ
ਕੁੜੀਏ, ਤੂੰ ਤਾਂ ਸਿਰ ਚਲਾਉਣੀ ਐ।
ਮੇਰੀ ਗੱਲ ਸੁਣ ਲਓ, ਮੇਰੀ ਗੱਲ ਸੁਣ ਲਓ, ਚਾਚੇ ਨੇ ਸਾਨੂੰ ਦੋਵਾਂ ਨੂੰ ਆਪ ਆ ਕੇ ਦੱਸਿਆ ਬਈ ਮੈਂ ਤਾਂ ਪੇਟੀ ਖੋਲੀ ਨਹੀਂ, ਕਹਿੰਦਾ ਸਰ ਗਿਆ, ਮੈਂ
ਮੈਨੂੰ, ਮੈਂ ਕਿੱਥੋਂ ਉੱਠਾਂ?
ਕਹਿੰਦਾ ਖੋਲੀ ਨਹੀਂ ਹੈਗੀ।
ਤਾਂ ਪੱਗ ਕੱਢੀ ਨਹੀਂ।
ਫਿਰ ਮੈਨੂੰ ਚਾਬੀ ਕਿਉਂ ਨਹੀਂ
ਹਾਂ
ਹਾਂ ਹਾਂ,
ਫੜਾਈ ਆ ਕੇ? ਮੈਂ ਤਾਂ ਫਿਰ ਪੇਟੀ ਖੋਲੀ ਨਹੀਂ।
ਡੈਡੀ ਨੂੰ ਫੜਾ ਤਾਂ ਦਿੱਤੀ ਸੀ। ਬਾਈ ਮੇਰੀ ਸਾਰੇ ਜਣੇ ਗੱਲ ਸੁਣ ਲਓ ਚੁੱਪ ਕਰਕੇ, ਚਾਚੇ ਨੂੰ ਕਿਸੇ ਨੇ ਨਾ ਕੁਛ ਨਹੀਂ ਕਹਿਣਾ। ਅੱਛਾ ਤੁਹਾਨੂੰ ਕੀ ਲੱਗਦਾ ਵੀ ਚਾਚਾ ਚੋਰ ਹੈ? ਇੰਨਾ ਭਗਤ ਬੰਦਾ ਉਹ ਨਾ, ਤੁਹਾਨੂੰ ਕਿਹੜੇ ਪਾਸੇ ਲੱਗਦਾ ਵੀ ਚੋਰੀ ਕਰ ਲੂਗਾ ਉਹ?
ਨਾ ਇਹ ਤਾਂ ਚੋਰ ਲੱਗਦਾ ਨਹੀਂ ਫਿਰ, ਇਹ ਚੋਰ ਲੱਗਦੀ ਆ ਕਿਸੇ ਪਾਸੋਂ? ਕਿੰਨੇ ਕੁ ਪਰਚੇ ਹੋ ਗਏ ਚੋਰੀ ਦੇ ਇਹਦੇ ਸਿਰ?
ਇਹ ਤਾਂ ਲੱਗਦੀ ਹੈ ਡੈਡੀ ਇਹਦੇ ਬੈਗ ਚ ਉਹ ਨਿਕਲੀ ਹੈ ਚਾਬੀ, ਫਿਰ ਤਾਂ ਇਹਦਾ ਮਤਲਬ ਇਹੀ ਚੋਰ ਹੈਗੀ।
ਅਸੀਂ ਤਾਂ ਕੁਛ ਨਹੀਂ ਕਿਹਾ ਬਈ, ਹੁਣ ਚੋਰੀ ਤਾਂ ਸਾਹਮਣੇ ਚੋਰੀ ਹੋਈ ਹੈ, ਤੁਹਾਡੇ ਸਾਹਮਣੇ ਨਿਕਲੀ ਹੈ ਚਾਬੀ।
ਹਾਂ ਸਾਹਮਣੇ ਹੋਇਆ ਬਈ।
ਚਾਬੀ ਮੇਰੇ ਬੈਗ 'ਚ ਪਾਈ ਗਈ ਹੈ, ਠੀਕ ਹੈ।
ਲੈ ਉਹ ਕਿਹੜਾ ਬੈਠਾ ਹੈ, ਕਿਹੜਾ ਬੈਠਾ ਹੈ?
ਆ ਕਰ ਲੋ, ਕਰ ਲੋ ਕਿ ਉਹਨੂੰ ਭਾਂਡਾ ਆਸਾ ਇਸੇ ਕੰਮ ਤੇ ਰਹਿ ਕੇ ਕਦੇ ਚਾਬੀ ਉਹਦੇ ਬੈਗ 'ਚ ਪਾ ਦੀ, ਕਦੇ ਉਹਦੇ।
ਹਾਂ ਉਹਦੇ ਵਿੱਚ ਪਤੇ।
ਹਾਂ,
ਬਾਈ ਆ ਫਿਲਮਾਂ ਵਾਲੀਆਂ ਖੇਡਾਂ ਨਾ ਖੇਡ ਸਾਡੇ ਨਾਲ, ਨਾ ਸੌ ਆਉਣ।
ਪਹਿਲੀ ਗੱਲ ਤਾਂ ਮੈਂ ਗਹਿਣਿਆਂ ਵਾਲੇ ਵਿਸ਼ੇ ਤੇ ਆਈ ਨਹੀਂ ਸੀ, ਗਹਿਣਿਆਂ ਵਾਲੇ ਵਿਸ਼ੇ ਤੇ ਤੁਸੀਂ ਆਏ ਹੋ ਜਾਣਬੁੱਝ ਕੇ, ਕਿਉਂਕਿ ਤੁਹਾਡੀ ਅੱਖ ਗਹਿਣਿਆਂ ਦੇ ਉੱਪਰ ਹੀ ਸੀ।
ਹਾਂ
ਤੂੰ ਐ ਦੱਸ, ਤੂੰ ਐ ਦੱਸ
ਨਹੀਂ,
ਹੋਊਗੀ ਬਾਈ, ਇੱਕ ਮਿੰਟ
ਨਾ ਚਾਬੀ ਕਿਉਂ ਰੱਖੀ ਬੈਠੀ ਹੈ ਫਿਰ ਤੂੰ ਬਾਈ?
ਜਿਹਨੇ ਪਾਈ ਆ ਉਹ ਤਾਂ ਨਾਂ ਲੈ ਦੇ ਪੁੱਤ।
ਨਾ, ਗਹਿਣੇ ਦੇ ਉੱਪਰ ਸਾਡੀ
ਹਾਂ
ਮੈਂ ਤਾਂ ਚੋਰੀ ਕੀਤੇ ਨੇ, ਬਸ ਮੇਰੇ ਲਵੇ ਨੇ ਗਹਿਣੇ।
ਨਿਗਾਹ ਹੋਊਗੀ।
ਫਿਰ ਫੜਾ ਲੈ, ਦੇ ਲੈ, ਦੇ ਲੈ, ਦੇ
ਕਿਉਂ ਡੈਡੀ
ਆ ਆ ਜਾ ਹੁਣ ਕਹਿ ਲੈ,
ਦੇਣਾ ਦਿੰਦੀ ਨਹੀਂ।
ਕੀ ਕਹੂ
ਬੋਲੋ ਕੁਛ ਹੁਣ।
ਤਾਂ ਲੱਗੇ ਪਤਾ
ਯਾਰ ਉਹ? ਸਾਰਾ ਟੱਬਰ ਮਗਰ ਪਿਆ ਪਿਆ, ਕੀ ਚੱਕ ਲਿਆ ਉਹਨੇ?
ਹਾਂ, ਹੋਰ ਹੁਣ ਅਗਲੀ
ਜਦੋਂ ਸਾ ਗਹਿਣਾ ਮੇਰੇ ਸੀ, ਮੈਂ ਰੱਖ ਲਿਆ।
ਬਾਈ ਮੇਰੀ ਗੱਲ ਸੁਣੋ, ਸਿੱਧੀ ਜਿਹੀ ਗੱਲ ਹੈ
ਭੱਜ ਗਈ।
ਚਾਬੀ ਮੁੜ ਕੇ ਕੱਢ ਕੇ ਗਹਿਣਾ ਉਹਦੇ, ਚਾਬੀ ਉਹਦੇ ਬੈਗ 'ਚ ਪਾਤੀ।
ਸਾਡੀ।
ਡੈਡੀ ਪਹਿਲਾਂ ਠੰਡੇ ਦਿਮਾਗ ਨਾਲ ਗੱਲ ਸੋਚ, ਠੀਕ ਹੈ? ਹੁਣ ਸਭ ਦੇ ਸਾਹਮਣੇ ਕਹਿ ਗਈ ਹਾਂ ਮੈਂ ਚੋਰੀ ਕਰੀ।
ਕਹੂਗੀ ਯਾਰ, ਰੱਖੀ ਹੋਈ ਤਾਂ ਕਹੂਗੀ ਉਹ।
ਹਾਂ
ਮੇਰੀ ਗੱਲ ਵੀ ਸੁਣ ਲਓ, ਗਹਿਣੇ ਚਾਚਾ ਉਹ ਲੈ ਗਈ ਚੱਕ ਕੇ, ਸਿੱਧੀ ਗੱਲ ਹੈ।
ਹਾਂ,
ਉਹਨੂੰ ਕਹਦੇ ਨਾ ਸਾਡੇ ਘਰੇ ਬਣਦੀ ਲੋੜ ਹੈ ਤੇ ਨਾ ਅਸੀਂ ਉਹਦੇ ਕੋਲ ਜਾਈਏ ਆਈਏ, ਸਾਡੇ ਵੱਲੋਂ ਤਾਂ ਮਰ ਗਈ ਉਹ, ਅਸੀਂ ਨਹੀਂ ਵਰਤਦੇ ਉਹਦੇ ਨਾਲ ਬਈ।
ਉਹ ਸੋਡੇ ਭਾ ਦੀ ਚੋਰ ਹੋਊਗੀ ਉਹ ਯਾਰ, ਮੇਰੇ ਭਾ ਦੀ ਤਾਂ ਹੈ ਨਹੀਂ, ਮੈਨੂੰ ਤਾਂ ਪੂਰਾ ਵਿਸ਼ਵਾਸ ਆ ਉਹਤੇ।
ਡੈਡੀ ਤੁਸੀਂ ਕਿਹੋ ਜਿਹੇ, ਮੈਨੂੰ ਤਾਂ ਸਮਝ ਨਹੀਂ ਲੱਗ ਰਹੀ। ਉਹ ਸਭ ਦੇ ਸਾਹਮਣੇ ਕਹਿ ਤਾਂ ਗਈ ਵੀ ਹਾਂ ਮੈਂ ਚੋਰੀ ਕੀਤੀ, ਮੈਂ ਚੋਰੀ ਕੀਤੀ ਹੈ, ਤੇ ਹੋਰ
ਉਹ ਯਾਰ ਆਕੀ ਤਾਂ ਕਹੂਗੀ।
ਅੱਕੀ ਨਹੀਂ ਕਹਿ ਰਹੀ, ਉਹ ਸੱਚੀ ਕਹਿ ਰਹੀ ਹੈਗੀ।
ਹਾਂ ਸੱਚੀ ਕਹਿੰਦੀ ਆ, ਕੋਈ ਨਾ ਮੈਂ ਕਰ ਲੈਣਾ ਗੱਲ। ਸੱਚੀ ਕਹਿੰਦੀ ਹੈਗੀ।
ਡੈਡੀ ਜਿੰਨਾ ਭਰੋਸਾ ਤੁਹਾਨੂੰ ਨਾ, ਉਹਨੇ ਮੇਰੀ ਵੀ ਕੁਛ ਲੱਗਦੀ ਆ।
ਹਾਂ
ਸੋਡੀ ਲੱਗਦੀ ਹੁੰਦੀ ਆ, ਇਲਜ਼ਾਮ ਨਹੀਂ ਸੀ ਲਾਉਂਦੇ ਤੁਸੀਂ।
ਇਲਜ਼ਾਮ ਥੋੜੀ
ਇਹ ਮੇਰੀ ਤਾਂ
ਹਾਂ
ਨਾ
ਭੈਣ ਹੈ, ਇਹ ਕਿਉਂ ਇਲਜ਼ਾਮ ਲਾਊਗਾ?
ਕੋਈ ਨਾ ਕੋਈ ਨਾ ਭਾਈ, ਮੈਂ ਜਾਣਦਾ ਸਾਰਿਆਂ ਨੂੰ ਜਾਣਦਾ।
ਡੈਡੀ, ਮੈਂ ਇਲਜ਼ਾਮ, ਡੈਡੀ ਪਹਿਲਾਂ ਮੇਰੀ ਗੱਲ ਸੁਣ ਲਓ, ਮੈਂ ਇਲਜ਼ਾਮ ਨਹੀਂ ਲਾ ਰਿਹਾ ਕੋਈ।
ਕੋਈ ਨਾ ਮੈਂ ਕਰ ਲੈਣਾ। ਤੁਸੀਂ ਜਾਓ, ਇਸ ਕੰਮ ਕਰੋ ਆਪਦਾ।
ਹਾਂ
ਇਹ ਨਹੀਂ ਮੰਨਦੇ ਗੱਲ, ਕਿੰਨਾ ਮਰਜ਼ੀ ਕਹਿ ਦੋ ਇਹਨਾਂ ਨੂੰ।
ਦੇਖ ਲੈ ਭਾਈ।
ਨਾ
ਦੇਖ ਲੈ ਹੈ,
ਬੈਠ ਪ੍ਰੀਤ, ਬਹਿ ਜਾ ਯਾਰ, ਲੈ ਬਹਿ ਚਾਚਾ ਯਾਰ।
ਉਹ ਦਿਮਾਗ ਹੱਲਣ ਵਾਲਾ ਕਰਤਾ ਇਹਨਾਂ ਨੇ।
ਨਾ ਕੁੜੀਏ, ਪਹਿਲਾਂ ਮੈਨੂੰ ਐਂ ਦੱਸ, ਮੇਰਾ ਨਾਂ ਕਾਹਤੋਂ ਲਈ ਜਾਂਦੀ ਸੀ ਤੂੰ? ਵੀ ਚਾਚਾ ਕਹਿੰਦਾ, ਮੈਂ ਕਦੋਂ ਕਿਹਾ?
ਮੈਂ ਤਾਂ ਚਾਚਾ ਤੈਨੂੰ ਬਚਾਉਂਦੀ ਸੀਗੀ, ਮੈਂ ਤੇਰਾ ਕਿੰਨਾ ਤਾਂ ਪੱਖ ਪੂਰੇ। ਅੱਛਾ ਉਹ ਤੈਨੂੰ ਦਿਖਿਆ ਨਹੀਂ ਹੈ, ਉਹ ਗੱਲ ਦਿਖ ਗਈ।
ਸਵਾਹ ਬਚਾਉਂਦੀ ਦੀ ਭਾਈ, ਮੁੱਕਰਦੀਆਂ ਮੇਰਾ ਤਾਂ ਨਾਂ ਲੈਤਾ ਤੀ ਤਾਂ ਜਮੀ ਹੈ।
ਓਏ ਚਾਚਾ ਹੌਲੀ ਬੋਲ ਪਾ, ਹੌਲੀ ਬੋਲ ਪਾ।
ਹੌਲੀ ਕੀ ਯਾਰ, ਆਪਦੇ ਤੇ ਗੱਲ ਨਹੀਂ ਲਿਆਉਂਦੀਆਂ।
ਉਹ ਤਾਂ ਫਿਰ ਉਹ ਤਾਂ ਜਿਵੇਂ ਆਪਾਂ ਗੇਮ ਖੇਡੀ ਸੀ ਉਸ ਹਿਸਾਬ ਨਾਲ ਚੱਲਣਾ ਪੈਣਾ ਸੀ। ਜਿਵੇਂ ਨਾਮ ਨਾ ਲੈਂਦੀ ਫਿਰ ਅਗਲੀ ਕਹਿੰਦੀ ਵੀ ਇਹ ਲੈ ਚਾਚਾ ਤਾਂ ਕਹੀ ਜਾਂਦਾ ਹੈ।
ਹੋਰ ਹੁਣ ਹਾਂ
ਪ੍ਰੀਤ ਆ ਆਪਣੇ ਨਾਲ ਬੁੜਾ ਹੀ ਨਹੀਂ ਸਮਝਣ ਚ ਰਿਹਾ ਹੈ ਉਸ ਦੀ।
ਕੁਛ ਤਾਂ ਕਹਿਣਾ ਸੀ ਹੁਣ। ਉਹ ਨਹੀਂ ਸਮਝਦਾ ਬਈ, ਉਹ ਤਾਂ ਉਸੇ ਦੀ ਹੈ।
ਹੁਣ ਤੁਸੀਂ ਬਾਹਲਾ ਰੌਲਾ ਨਾ ਪਾਓ, ਜੇ ਉਹਨਾਂ ਦੇ ਕੰਨ ਬਲੇਲ ਪਾਈਗੀ ਨਾ ਸਾਰਾ ਭਾਂਡਾ ਫੁੱਟ ਜੂਗਾ।
ਮੈਂ ਤਾਂ ਕਹਿੰਦਾ ਬਾਬਲੂ ਲੈ ਚੱਲ ਇਹਨਾਂ ਨੂੰ, ਆਪਾਂ ਵੇਚ ਵੱਟ ਕੇ ਆਈਏ ਮੇਰੇ ਯਾਰ,
ਓਏ ਵੇਚਾਂਗੇ, ਥੋੜਾ ਘਰ ਦਾ ਮਾਹੌਲ ਠੰਡਾ ਤਾਂ ਹੋ ਜਾਣੇ ਨੇ
ਠੰਡਾ ਤਾਂ ਹੋ ਜਾਂਦੇ,
ਠੰਡਾ ਕਦੋਂ
ਹੈ।
ਮਾਹੌਲ ਤਾਂ ਗਰਮ ਹੈ।
ਹੋਊਗਾ? ਮੈਂ ਤਾਂ ਆਪ ਇਹੀ ਗੱਲ ਕਹਿੰਦੀ ਆ, ਵੇਚੋ ਪਰੇ।
ਕਿਤੇ ਥਾ ਥੂ ਨਾ ਜਾਣ। ਮੈਂ ਕਹਿੰਦਾ ਕਿਤੇ ਕੋਈ ਸਿਆਣੇ ਸੱਪੇ ਕੋਲੇ ਜਾ ਆਉਣਾ।
ਮੇਰੀ ਗੱਲ ਸੁਣ ਲੈ, ਪਹਿਲਾਂ
ਮੇਰੇ ਰੱਖੇ ਹੋਏ ਨੇ, ਐ ਨਹੀਂ ਹੁੰਦੇ ਚਾਚਾ।
ਸਿਆਣੇ ਕੋਲੇ ਕਹਿੰਦਾ, ਸਿਆਣਾ ਕੀ ਕਰ ਦੂ?
ਆਏ ਤਾਂ ਜਾਈ ਜਾਣ ਜਿੱਥੇ ਮਰਜ਼ੀ ਜਾਈ ਜਾਣ, ਥੋੜਾ ਜਿਹਾ ਬਸ ਮਾਹੌਲ ਠੰਡਾ ਹੋਣੇ, ਮਾਹੌਲ ਠੰਡਾ ਹੋਣ ਤੋਂ ਬਾਅਦ ਫਿਰ ਦੇਖਦਾ ਆਪਾਂ ਕੀ ਕਰਨਾ ਕੀ ਹੈ,
ਹਾਂ
ਹੂੰ
ਹੂੰ
ਠੀਕ ਹੈ ਨਾ? ਸਾਡਾ ਵਾਲਾ ਬੁੜਾ ਸਾਨੂੰ ਪਤਾ ਥੋੜਾ ਤੇਜ਼ ਹੈਗਾ।
ਮੈਂ ਐਂ ਕਹਿੰਦੀ ਆ ਇਹ ਜੀ ਜਾਂਦੀ ਇਹਨੂੰ ਜਾਣ ਦੋ।
ਹੈਂ
ਕੁੜੀਏ, ਇਹ ਸੋਚੂਗੀ ਤਾਂ ਹੈਗੀ ਵੀ ਟੂਮਾਂ ਗਈਆਂ ਕਿੱਧਰ ਆ। ਮਾੜਾ ਮੋਟਾ ਹੱਥ ਪੱਲਾ ਦੇ ਵੀ ਉਹ ਕਰਨਗੇ।
ਉਹੀ ਤਾਂ ਗੱਲ ਹੈ ਭਾਈ, ਹੁਣ
ਹਾਂ
ਨਹੀਂ ਮੈਂ ਆਪਦੀ ਪੇਟੀ 'ਚ ਮੈਨੂੰ ਪਤਾ ਕਿੱਥੇ ਲੁਕੋਈਆਂ ਹੁੰਦੀਆਂ ਨੇ,
ਨੀਲ
ਆਏਂ
ਉੱਥੇ
ਬਸ ਗੱਲ ਖਤਮ ਹੈ।
ਮਾਰੀ
ਤੱਕ ਕਿਸੇ ਦਾ ਹੱਥ ਨਹੀਂ
ਤਾਂ ਹੈ ਹੀ।
ਜਾਊਗੀ, ਨਾਲੇ ਫਿਰ ਜਰਕ ਦੇਣੇ ਨਾ ਧਰ ਦੂ
ਆਉਂਦਾ।
ਪ੍ਰੀਤ ਉਹੀ ਤਾਂ ਗੱਲ ਆ, ਪ੍ਰੀਤ ਕਿਤੇ ਬਦਨਾਮੀ ਨਾ ਕਰਵਾ ਲਈ।
ਆਪਣਾ।
ਤੁਸੀਂ ਕਮਾਲ ਕਰਦੇ ਹੋਗੇ, ਇੰਨਾ ਡਰੋ ਜੀ ਨਾ, ਮੈਂ ਦੱਸਾਂ
ਹੁਣ ਤੂੰ ਭਾਈ ਜੇ
ਬਈ
ਤੁਹਾਨੂੰ।
ਓਏ ਹੌਲੀ ਬੋਲ ਪੋ ਮੇਰੀ
ਗੱਲ ਸੁਣ ਲਓ,
ਉਹ ਬਦਲ
ਮਾਂ।
ਗੱਲ ਸੁਣ ਲਓ, ਗੱਲ ਸੁਣ ਲਓ ਮੇਰੀ।
ਕੇ ਧਰ ਦਿਓ, ਕਿਤੇ ਹੋਰ ਧਰ ਦਿਓ।
ਹਿੱਸਾ ਸਾਡਾ ਵੀ ਹੋਣਾ ਚਾਹੀਦਾ, ਕਦੇ ਇਕੱਲੇ ਵੇਚਿਆ ਆਪਦਾ।
ਉਹ ਦੇ ਦਾਂਗੇ ਭਾਬੀ ਹਿੱਸਾ, ਅਸੀਂ ਕਿਹੜਾ ਭੱਜਣ ਲੱਗ ਰਹੇ ਆ।
ਉਹ ਲੈ ਆ ਹਿੱਸਾ ਐਂ ਦੇਵਾਂ ਉਹ
ਪਹਿਲਾਂ ਜਿਹੜਾ ਝੱਜੂ ਬਹਿ ਰਿਹਾ ਨਾ ਉਹਨੂੰ ਉਹ ਕਰ ਲਓ ਠੀਕ, ਹਿੱਸੇ ਬਾਅਦ ਚ ਵੰਡ ਲਾਂਗੇ।
ਉਹ ਤਾਂ ਫਿਰ ਬਣਦਾ ਨਾ ਹੱਕ ਸਾਡਾ ਵੀ।
ਇਹ ਹੁਣ ਬੈਗ ਫਰੋਲੇ ਨੇ, ਪੇਟੀਆਂ ਤੇ ਨਾ ਜੇ ਕੰਮ ਯਾਰ, ਪੇਟੀ 'ਚ ਸਾਂਭੀ ਬੈਠੇ।
ਨਹੀਂ ਹੋਰ ਕਿਤੇ ਧਰ ਦੂ।
ਤੂੰ ਮੈਨੂੰ ਫੜਾ, ਮੈਂ ਖੇਤ ਖੇਤ ਦੱਬੇ ਆਉਂਦੇ ਆ।
ਓਏ ਦੱਬਣ ਨੂੰ
ਨਹੀਂ ਇੱਥੇ
ਹਾਂ
ਨਾ ਚਾਚਾ,
ਹੁੰਦੀਆਂ, ਨਹੀਂ ਇੱਥੇ ਹੁੰਦੀਆਂ ਚਾਚਾ,
ਹਾਂ ਖੇਤ ਦੱਬਿਆ
ਤੂੰ ਵੀ ਕਿਹੋ ਜਿਹੀਆਂ ਗੱਲਾਂ ਕਰੀ।
ਉਹ ਨਹੀਂ ਲੱਗਦਾ ਪਤਾ, ਤੁਸੀਂ ਇਹ ਰੌਲਾ ਪਾ ਕੇ ਜ਼ਰੂਰ ਲੱਗਦੇ ਹੋ।
ਨਹੀਂ, ਖੇਤ ਦੱਬਿਆ ਹੁਣ ਤੇ
ਖੇਤ ਨਾ
ਉਹ ਮਾਸੀ ਤੂੰ ਤਾਂ ਚੁੱਪ
ਮਾਸੀ ਬਸ
ਕਿਤੇ ਦੇ ਲੈ।
ਕਰ ਜਾ,
ਬਸ ਬਸ,
ਖੇਤੋਂ ਕੋਈ ਹੋਰ ਕੱਢ ਲੂ।
ਮਾਂ ਤੂੰ ਚੁੱਪ ਕਰਕੇ ਬਹਿ ਜਾ।
ਚੰਗਾ,
ਸਭ ਕੁਝ ਠੀਕ ਹੋ ਜਾਊ।
ਨਾਟਕ ਕਰਨੇ ਕਿਹੜੇ ਸੌਖੇ ਨੇ, ਸਿਰ ਦੁਖਣ ਲੱਗ ਗਿਆ ਬੋਲ ਬੋਲ।
ਹੋਰ ਕਿੰਨਾ।
ਹੋਰ
ਪਰ ਇੱਕ ਗੱਲ ਹੈ, ਸਕੀਮ ਤੁਹਾਡੀ ਵਧੀਆ ਕੰਮ ਕਰਦੀ, ਮੈਨੂੰ ਤਾਂ ਤੁਹਾਡੀ ਸਕੀਮ ਕੰਮ ਨਹੀਂ ਕਰਨੀ ਹੈਗੀ।
ਇਹ ਸਕੀਮ ਫਿਰ ਪ੍ਰੀਤੋ ਦੀ ਸੀ।
ਇਹ ਤਾਂ ਕਿੰਨੇ ਦਿਨ ਹੋ ਗਏ
ਹਾਂ
ਹਾਂ
ਸਾਡੀ ਸਕੀਮ ਨੂੰ ਚੱਲਦੇ ਨੂੰ।
ਇਹ ਤਾਂ ਇਹਦੇ ਮਗਰ ਮੈਂ ਪਈ।
ਹੋਰ ਹੂੰ
ਮੈਂ ਤਾਂ ਕੁਝ ਬੋਲੀ ਨਹੀਂ ਹੈਗਾ, ਮੈਂ ਤਾਂ ਚੁੱਪਚਾਪ ਜੇ ਰਿਹਾ।
ਹਾਂ
ਜਦੋਂ ਅੰਦਰ ਗਏ ਮੈਂ ਹੁਣ ਕੀ ਕੀ ਬੋਲਣਾ, ਹੁਣ ਸਾਰਾ ਕੁਝ ਪਤਾ ਤਾਂ ਹੈਗਾ ਸੀਗਾ।
ਹੂੰ
ਹੂੰ
ਮੇਰੇ ਤਾਂ ਅੰਦਰੋਂ ਹਾਸੀ ਜੀ ਨਿਕਲੀ ਜਾਵੇ।
ਸਾਡੀ ਤਾਂ ਜਾਨ ਨਿਕਲ ਗਈ
ਊਂ ਨਾ
ਦੇਖ ਲੈ
ਸਕੀਮਾਂ ਲਾਉਂਦੇ ਲਾਉਂਦੇ।
ਮਰਵਾ ਦੀ ਸਾਲਾ, ਕਹਿੰਦਾ ਹੱਸਦਾ ਸੀ, ਮੈਂ ਤਾਂ ਕਹਿੰਦਾ ਹਾਸੀ ਨਿਕਲਦੀ ਸੀ।
ਨੂੰ ਜਿਹਦੀ ਥਾਂ ਤੇ ਬਾਬਾ ਹੁੰਦਾ ਐ। ਪ੍ਰੀਤ, ਪ੍ਰੀਤ ਗੱਲ ਤਾਂ ਸੁਣ ਲੈ ਮੇਰੀ।
ਓਏ ਅੰਦਰੋਂ ਅੰਦਰ ਨਿਕਲਦੀ ਸੀ ਪ੍ਰੀਤ।
ਮੈਂ ਜਿਹਦੀ ਥਾਂ ਤੇ ਬਾਬਾ ਹੁੰਦਾ ਦੇਖ ਲੈ ਛਿੱਤਰ ਪੈਂਦੇ ਆ ਆਪਣੇ ਸਾਰਿਆਂ ਦੇ।
ਹਾਂ ਤੇ ਮੇਰੀ ਗੱਲ ਸੁਣ ਲੈ, ਇਹਨੂੰ ਕਹਿ ਦੋ ਭਈ ਅੱਧ ਘਰ ਵਾਲੇ ਨੂੰ ਕਿਤੇ ਦੱਸ ਦੇ ਗੁੱਸਾ ਭੁੱਲ ਕੇ
ਹਾਂ
ਹੂੰ ਮੈਂ ਤਾਂ ਉਹੀ ਨੀ ਦੱਸਦੀ ਹੈਗੀ ਉਹਨੂੰ।
ਭਾਬੀ ਗੱਲ ਸੁਣ ਲੈ ਧਿਆਨ ਨਾਲ।
ਨਹੀਂ ਦੱਸਦੀ ਮੈਂ, ਛਿੱਤਰ ਖਾਣੇ ਨੇ ਆਪ।
ਕਿਤੇ ਵੇਚਣ ਨਹੀਂ, ਵੇਚਣ ਤੋਂ ਬਾਅਦ ਨਹੀਂ ਦੱਸਣਾ।
ਨਹੀਂ ਨਹੀਂ ਦੱਸਦੀ ਹੈਗੀ, ਮੈਨੂੰ ਪਤਾ ਜਦੋਂ ਇਹਨਾਂ ਖਾਣੀਆਂ ਉਹ
ਹਾਂ
ਊਂ
ਆਪਣੇ
ਉਹ ਤਾਂ ਬੜਾ
ਨਾ ਮੰਨ ਜੀ ਜੱਸੀ ਭਾਈ, ਕਿਤੇ ਦੋ ਪੈ ਗਈਆਂ ਤੇਰੇ ਉਹਦੀ ਉਂਗਲਾਂ ਹਨਾ ਕਰਦੇ।
ਕਣੀ ਹੈ ਹੀ ਨਹੀਂ ਅਗਲਾ।
ਸਹੀ।
ਹਾਂ
ਨਾ ਨਾ, ਮੇਰੇ ਤਾਂ ਚਾਹੇ ਗਰਦਨ ਵੱਢ ਜੇ, ਮੈਂ ਨਹੀਂ ਨਾ ਕਰਦੀ
ਹਾਂ
ਚੁੱਪ ਕਰ
ਹੈਗੀ।
ਚੁੱਪ ਕਰੋ, ਦੇਖ ਲਓ ਕੀ ਗੱਲਾਂ ਕਰਦੇ ਨੇ ਉਹ।
ਜਾ।
ਸੁਣ ਕੇ ਆਊ ਮੁੰਡਿਆ।
ਉਹ ਚਾਚਾ ਫੇਰ ਗੱਲ
ਕਹਿਣਗੇ ਤਾਂ ਹੈਗੇ ਇਕੱਠੇ ਬੈਠੇ ਨੇ
ਹਾਂ
ਚੱਲ ਚੱਲ
ਜੇ ਅੱਧੇ ਉੱਧਰ ਹੋ ਜਾਓ
ਕਹਿੰਦਾ
ਚੱਲ, ਮੈਂ ਮੈਂ ਥੋੜਾ ਇੱਧਰ ਨੂੰ ਗੇੜਾ ਮਾਰ ਕੇ ਆਉਣਾ ਤੁਸੀਂ
ਕਿਤੇ ਮਰਵਾ ਦੋ।
ਮੈਂ ਨਾ ਸੁਣ, ਮੈਂ ਨਾ ਕੰਨ ਲਾ ਕੇ ਸੁਣ ਹੈ ਵੀ
ਆਓ ਆਓ
ਆ ਸੁਣ
ਕਹਿੰਦਾ ਕਿ ਨਾ ਕੁਛ।
ਆਓ
ਹੂੰ।
ਫਸ ਨਾ ਜਾਈ ਚਾਚਾ ਕਿਤੇ, ਨਹੀਂ ਤੇ ਤੂੰ ਭੱਜਿਆ ਵੀ ਨਹੀਂ ਜਾਣਾ ਫਿਰ ਲੱਤ ਜੀ ਨਾਲ।
ਨਹੀਂ ਨਹੀਂ,
ਲੈ ਦੇਖ ਲੈ, ਉਰੇ ਸੁਣੂਗਾ ਇੱਥੇ ਖੜਕੀ ਸੁਣ ਗਿਆ।
ਉਸ ਨੂੰ ਮੁਸਰ ਜੀ ਕਰੀ ਜਾਂਦੇ ਨੇ ਹੈ, ਗੱਲ ਨਹੀਂ ਸਮਝ ਆਉਂਦੀ ਮੈਨੂੰ।
ਫੇਰ ਨਹੀਂ ਸਮਝ ਆਉਂਦੀ ਹੈਗੀ, ਬਾਹਰ ਆਇਆ ਹੋਇਆ।
ਮੈਨੂੰ ਤਾਂ ਐਂ ਲੱਗਦਾ ਮੈਂ ਰੋਈ ਜਾਂਦੀ ਹੋਵੇ।
ਹੈ
ਉਹ ਡਰਾਮੇ ਤਾਂ ਹੁਣ ਕਰੂਗੀ, ਡਰਾਮੇ ਤਾਂ ਹੁਣ ਕਰੂਗੀ ਹੈ।
ਹੋਰ ਹੁਣ
ਉਹ ਤਾਂ ਕਰੂਗੀ,
ਉਹ ਤਾਂ ਵਿਚਾਰੀ ਤੇ ਤਰਸ ਜਾ ਵੀ ਆਉਂਦਾ
ਡਰਾਮੇ ਤਾਂ ਕਰੂਗੀ ਫਿਰ
ਜਦੋਂ ਉਹਨੇ
ਨਾ।
ਫਿਰ ਉਹਨੇ ਚੱਕੀ ਨਹੀਂ
ਚੱਕੀਆਂ ਨਹੀਂ ਰੋਗੀ ਤਾਂ ਇਹ।
ਕਰਤਾ ਉਹਦਾ ਦੇ ਦੋ, ਨਾਲੇ ਵਾਪਸ ਕਰ ਦੋ ਫਿਰ ਮੈਂ ਤਾਂ
ਹੈਗੀਆਂ, ਸੱਚੀ ਆ ਤਾਂ।
ਕਿਉਂ ਦੇ ਦੋ, ਸਾਡੀ ਜਾਨ ਨਿਕਲ ਗਈ ਉਰੇ
ਫੇਰ
ਹੂੰ
ਹੋਰ
ਚੱਕਦੀਆਂ ਦੀ।
ਯਾਰ।
ਦੇਖ ਲੈ, ਪੇਟੀਆਂ ਵਾਲੇ ਚ ਮੈਂ ਵੜ ਰੱਖਿਆ ਸੀ, ਉੱਥੇ ਨੇਰੇ ਚ ਦੀਂਦਾ ਨਹੀਂ, ਭਾਲਦਾ ਨਹੀਂ ਸੀ ਮੈਨੂੰ, ਆਖੇ ਅਸੀਂ ਨੇ ਉਹ ਕਰਿਆ।
ਚੱਲ ਚਾਚਾ, ਅਸੀਂ ਵੀ ਤਾਂ ਤੇਰੇ ਨਾਲ ਹੀ ਸੀ, ਹੁਣ ਐਵੇਂ ਰੌਲਾ ਪਾਈ ਜਾਂਦਾ।
ਚੱਲ ਕੋਈ ਐਂ ਕਰ ਓਏ ਮੁੰਡਿਆ, ਦੱਸ ਹੀ ਨਾ ਤੂੰ ਹੁਣ ਕਿਤੇ, ਤੂੰ ਦੱਸ ਦੇ।
ਉਹ ਮੈਂ ਨਹੀਂ ਦੱਸਦਾ ਚਾਚਾ।
ਹਾਂ, ਜੇ ਨਾਲੇ ਜਾਂਦੀ ਹੋਈ ਇਹਨਾਂ ਨੂੰ ਜਾਣ ਦਿਓ ਕਿਤੇ, ਕਹਦੇ ਮੇਰੀ ਭੈਣ ਦੇ ਤਰਸ ਆਉਂਦਾ
ਨਾਲੇ ਜੇ ਨਾਲੇ
ਮੇਰੀ ਗੱਲ ਸੁਣ ਲਓ, ਮੇਰੀ
ਮੈਨੂੰ।
ਨਾਲ
ਗੱਲ ਸੁਣ ਲਓ, ਜਿਹੜਾ ਆਪਣੇ ਪਲਾਨ 'ਚ ਸ਼ਾਮਲ ਹੋ ਗਿਆ ਉਹ ਬਾਹਰ ਨਹੀਂ ਨਿਕਲਦਾ ਹੈਗਾ। ਅਗਲੇ ਨੂੰ ਵੀ ਡਰ ਹੋਊਗਾ ਵੀ ਮੈਂ ਵੀ ਤਾਂ ਵਿੱਚੇ ਸੀ ਉਦੋਂ।
ਜਿਹੜੀ ਜੇ ਆਪਣਾ ਇਹ ਕਾਮਯਾਬ ਹੋ ਗਿਆ, ਮੈਂ ਤੇ ਬਬਲੂ ਬਾਹਰ ਹੱਥ ਮਾਰਿਆ ਕਰਾਂਗੇ।
ਹਾਂ ਹਾਂ ਸਹੀ ਹੈ।
ਵੱਡੇ ਚੋਰ ਬਣਨਗੇ ਤਾਂ
ਹੈਂ?
ਬਬਲੂ ਪੁੱਤ, ਤੂੰ ਇਹਨੂੰ ਛੱਡਿਆ ਕੁੜੀ ਨੂੰ।
ਛੱਡ ਕੇ ਮਾਸੀ, ਕੋਈ ਨਹੀਂ, ਮਾੜਾ ਮੋਟਾ ਵਾਲੇ ਬਾਪੂ
ਹਾਂ,
ਹਜੇ ਖੜ
ਦੇ
ਮਾਹੌਲ ਠੰਡਾ ਹੋ ਜਾਣਗੇ।
ਜਾ, ਹਜੇ ਕਿੱਥੇ।
ਇੱਕ ਇੱਕ ਗੱਲ ਸੁਣ ਲਓ, ਘਰ ਦਾ ਤਾਂ ਬਚਤ ਰਹਿ ਗਈ, ਜੇ ਬਾਹਰ ਹੱਥ ਮਾਰੋਗੇ ਨਾ ਪੈਂਦੀਆਂ ਨੂੰ ਦਿਨ ਚੜ ਜਾਂਦਾ ਹੁੰਦਾ।
ਨਹੀਂ ਨਹੀਂ, ਖਡੇਰੀ ਆ ਇਹਦਾ ਇਹ ਕੰਜਰ ਦਾ ਇਹੋ ਜਿਹੇ ਕੰਮਾਂ ਨੂੰ।
ਹਾਂ
ਹੋਰ
ਹੈਂ
ਤੂੰ ਇਹਨੇ ਛਿੱਤਰ ਖਾ ਕੇ ਅੱਜ ਚਾਚਾ ਛਿੱਤਰ ਨਾ ਖਾ ਲਿਓ ਚੰਗਾ, ਊਈਂ ਇਹਨੂੰ ਪੁੱਠੇ ਕੰਮਾਂ ਚ ਲਾਈ ਜਾਂਦਾ।
ਫੇਰ ਚਾਚੇ ਨੇ ਇੰਨੇ ਵਾਰ
ਨਹੀਂ,
ਹਾਂ,
ਦੰਦ ਜੇ ਨਾ ਕੱਢੋ ਹੁਣ, ਬੜੀ ਸ਼ੱਕ ਕਰਾਉਂਗੇ ਇਹਨਾਂ ਨੂੰ, ਸਾਈਡ ਹੋ ਕੇ ਬਹਿ ਜਾਓ।
ਮੈਨੂੰ ਤਾਂ ਮੈਨੂੰ ਤਾਂ ਐਂ ਲੱਗ
ਉਸ ਨੂੰ
ਆਹੋ ਆਹੋ।
ਚੱਲ ਚੱਲ ਆ ਆ, ਆਉਂਦੇ ਨੂੰ ਖੜਕਾ ਹੋਇਆ, ਜੋ ਜੋੜਿਆਂ ਦਾ ਖੜਕਾ ਹੁੰਦਾ।
ਹਲੇ ਨਹੀਂ।
ਤੂੰ ਨਾ ਪੁੱਤ ਘਬਰਾ, ਮੈਨੂੰ ਤਾਂ ਤੇਰੇ ਤੇ ਵਿਸ਼ਵਾਸ ਹੈ, ਮੈਨੂੰ ਪਤਾ ਹੈਗਾ। ਹੋ ਸਕਦਾ ਤੈਂ ਕਿਤੇ, ਮੈਂ ਕਹਿੰਦਾ ਸੀ ਚਾਬੀ ਫਿਰ ਤੇਰੇ ਬੈਗ 'ਚ ਕਿਵੇਂ ਆ ਗਈ ਪੁੱਤ?
ਮੈਨੂੰ ਕੀ ਪਤਾ ਕਿਵੇਂ ਆ ਗਈ, ਮੈਂ ਤਾਂ ਆਪ ਹੈਰਾਨ ਆ ਵੀ ਮੇਰੇ ਬੈਗ 'ਚ ਚਾਬੀ ਕਿਵੇਂ ਆ ਗਈ।
ਚੱਲ
ਜੇਡੀ ਮੇਰੀ ਮਾੜੀ ਨੀਤ ਹੁੰਦੀ ਮੈਂ ਚਾਬੀ ਇਹ ਨਾ ਫੜਾਉਂਦੀ ਫਿਰ। ਉੱਤੋਂ ਆ ਰਹਿੰਦਾ ਖੁੰਦਾ ਗਹਿਣੇ ਮੇਰੇ ਨਾਮ ਲਾਤੇ।
ਚੱਲ ਪੁੱਤ, ਮੈਂ ਤੈਨੂੰ ਐਂ ਪੁੱਛਦਾ ਸੀਗਾ, ਚੱਲ ਹੁਣ ਤਾਂ ਇੱਥੇ ਤਾਂ ਹੈ ਨਹੀਂ ਗੇ ਉਹ, ਵੀ ਕਈ ਵਾਰੀ ਤੈਂ ਊਂ ਪਾਸੇ ਆਸੇ ਤਾਂ ਨਹੀਂ ਕਰਤੇ ਗਹਿਣੇ ਵੀ ਕਿਤੇ ਇਹ ਵੇਚ ਵੂਚ ਦੇ ਕਲੇਸ਼ ਪਾਉਂਦੇ ਆ ਵੀ ਤਾਂ ਪਾਸੇ ਕਰਤੇ ਹੁਣ ਤੈਂ?
ਤੁਹਾਨੂੰ ਵੀ ਪਾਪਾ ਮੇਰੇ ਤੇ ਵਿਸ਼ਵਾਸ ਨਹੀਂ ਹੈਗਾ ਹੁਣ? ਮੈਂ ਪਾਸੇ ਕਰਦੀ ਘੱਟੋ ਘੱਟ ਤੁਹਾਨੂੰ ਦੱਸਦੀ ਤਾਂ ਸਹੀ ਮੈਂ।
ਉਹ ਮੈਂ ਹੀ ਕਹਿਣਾ, ਮੈਂ ਕਿਹਾ ਕੀ ਯਾਰ ਨਾ ਟਾਈਮ ਲੱਗਿਆ ਹੋਵੇ ਪੁੱਤ ਦੱਸਣ ਦਾ ਤੈਨੂੰ, ਮੈਂ ਤਾਂ ਪੁੱਛਦਾਂਗਾ। ਮੈਂ ਨਹੀਂ ਕਹਿੰਦਾ ਵੀ ਤੂੰ ਚੱਕ ਕੇ ਲੈ ਜਾਂਦੀ ਸੀ, ਵੀ ਇਹਨਾਂ ਤੋਂ ਕੰਜਰਾਂ ਤੋਂ ਬਚਾਉਣ ਦੀ ਮਾਰੀ ਨਹੀਂ ਕਹਿਣਾ।
ਇਹੋ ਜਿਹਾ ਕੁਛ ਨਹੀਂ ਹੈਗਾ, ਜੇ ਜਿਹੀ ਗੱਲ ਹੁੰਦੀ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਦਿੰਦੀ। ਇਹਨਾਂ ਨੇ ਜਾਣ ਕੇ ਚਾਲ ਖੇਡੀ ਆ ਮੇਰੇ ਨਾਲ, ਸਾਰੇ ਸਾਹਮਣੇ ਮੈਨੂੰ ਬਦਨਾਮ ਕਰਨ ਦੇ ਮਾਰਿਆ ਨੇ। ਬਸ ਗਹਿਣੇ ਇਹਨਾਂ ਨੇ ਕਰਤੇ ਹੋਣਗੇ ਉਹਦੇ ਜਿਹਦੇ ਪੱਗ ਚੱਕੀ ਐ ਇੱਧਰ ਉੱਧਰ ਨਾ ਮੇਰੇ ਲਾਤਾ। ਹੁਣ ਇਹਨਾਂ ਨੂੰ ਮੌਕਾ ਮਿਲ ਗਿਆ, ਚਾਬੀ ਮੇਰੇ ਬੈਗ 'ਚ ਪਾਤੀ। ਜੇ ਮੈਂ ਚਲਾਕੀਆਂ ਕਰਦੀ ਨਹੀਂ ਨਾ, ਚਲਾਕੀਆਂ ਫੜ ਤਾਂ ਲੈਣੀ ਆ।
ਗੱਲ ਤਾਂ ਤੇਰੀ ਸਹੀ ਹੈ ਪੁੱਤ, ਬੈਤ ਤਾਂ ਪੁੱਤ ਇਹਨਾਂ ਦੀ ਆ, ਮੈਨੂੰ ਤਾਂ ਲੱਗਦਾ ਉਹ ਤੇਰਾ ਚਾਚਾ ਲੰਗੜਾ ਜਿਹਾ ਵੀ ਨਾਲ ਰਲਿਆ ਹੋਇਆ ਇਹਨਾਂ ਦੇ।
ਨਾਲ ਇਹਨੇ ਤਾਂ ਸ਼ੁਰੂ ਤੋਂ ਗਹਿਣੇ ਤੇ ਅੱਖ ਹੈਗੀ ਸੀ, ਉਹਦਾ ਮੈਨੂੰ ਪਤਾ ਹੀ ਹੈ, ਤਾਂ ਹੀ ਤਾਂ ਉਹਨੇ ਆਪਦੀ ਮਾਂ ਨੂੰ ਬੁਲਾਇਆ ਸੀਗਾ ਦੂਜੀ ਨੇ।
ਉਹੀ ਤਾਂ ਮੈਂ ਕਹਿੰਦਾ ਸੀ ਉਹਨਾਂ ਨੂੰ ਵੀ ਗਹਿਣੇ ਤਾਂ ਇਹ ਤਾਂ ਚੋਰੀ ਕਰੇ ਜੇ ਇਹ ਇਹਨੂੰ ਕੋਈ ਡਰ ਹੋਵੇ ਵੀ ਕਿਸੇ ਪਾਸੇ ਵਗ ਜਾਣਗੇ। ਡਰ ਤਾਂ ਸੋਨੂੰ ਸੀਗਾ, ਪਰ ਕਿਹੜਾ ਹੁਣ ਭਾਈ ਉਹਦਾ ਚਾਰ ਪੰਜ ਹੋ ਗਏ ਇੱਕ ਪਾਸੇ, ਆਪਾਂ ਦੋਨੇ ਰਹਿ ਗਏ ਇੱਕ ਪਾਸੇ। ਹਿਸਾਬ ਚ ਹੀ ਨਹੀਂ ਆਉਂਦੀ। ਇੱਕੋ ਬੁੜੀ ਜੀ ਆ ਰੋਡੀ ਲੱਗੀ ਹੋਈ ਆ, ਪਤਾ ਨਹੀਂ ਕਿੱਦੇ ਨਿਕਲੂ ਕਿੱਦੇ ਮਰੂ ਇਹ। ਵੀ ਦੱਸ ਤੂੰ ਇੱਥੇ ਆਪਦੀ ਧੀ ਵਿਆਹੀ ਆ, ਤੈਨੂੰ ਤਾਂ ਨਹੀਂ ਵਿਆਹ ਕੇ ਲਿਆਂਦਾ ਵੀ ਤੂੰ ਇੱਥੇ ਬੈਠੀ ਆ।
ਬਸ ਮੇਰੇ ਕੋਲ ਤਾਂ ਮੇਰੀ ਮਾਂ ਦੀ ਆਖਰੀ ਨਿਸ਼ਾਨੀ ਸੀ ਜਿਹੜੀ ਵਿਚਾਰੀ ਹਮੇਸ਼ਾ ਕਹਿੰਦੀ ਹੁੰਦੀ ਸੀ ਤੇ ਤੇਰੀ ਨਾਨੀ ਦੇ ਗਹਿਣੇ ਨੇ, ਜੇ ਮੈਂ ਮਰ ਗਈ ਤੇਰੇ ਕੰਮ ਆਉਣਗੇ, ਤੂੰ ਸਾਂਭ ਕੇ ਰੱਖੀ। ਇਹਦਾ ਰੋਲ ਦੇਣਗੀਆਂ, ਉਹੀ ਕੰਮ ਹੋ ਗਿਆ ਨਾ। ਇੱਕ ਜ਼ਿੰਮੇਵਾਰੀ ਮੇਰੀ ਮਾਂ ਮੈਨੂੰ ਜਾਂਦੀ ਵਾਰ ਸੰਭਾ ਕੇ ਗਈ ਸੀ, ਮੈਂ ਉਹੀ ਨਹੀਂ ਨਿਭਾ ਸਕੀ।
ਉਹ ਗਲਤੀ ਤਾਂ ਮੇਰੀ ਆ ਪੁੱਤ, ਤੇਰੀ ਗਲਤੀ ਨਹੀਂ। ਮੈਂ ਚਾਬੀ ਚੱਕ ਕੇ ਫੜਾਤੀ ਕੰਜਰ ਨੂੰ, ਨਾ ਫੜਾਉਂਦਾ ਕਾਹਨੂੰ ਨਿਬੜਨ ਕੋ ਹੁੰਦਾ ਸੀਗਾ। ਚੱਕ ਕੇ ਕੋਈ ਬੈਂਕ ਬੁੰਕ 'ਚ ਹੀ ਰੱਖਿਆ ਹੁੰਦੇ, ਆਪਾਂ ਨੂੰ ਐ ਪਤਾ ਹੁੰਦਾ ਵੀ ਇਹੋ ਜਿਹਾ ਟੱਬਰ ਹੈਗਾ। ਫਿਰ ਹੁਣ ਕੀ ਹੱਲ ਕਰੀਏ ਪੁੱਤ ਦੱਸ? ਉਹਨਾਂ ਨੇ ਤਾਂ ਹੁਣ ਤੇਰਾ ਨਾਂ ਲੈਤਾ।
ਮੇਰੇ ਨਾਲ ਤਾਂ ਭਾਈ ਚੱਲ ਮੈਂ ਚੋਰਨੀ ਆ, ਫਿਰ ਕੀ ਹੈ, ਮੈਂ ਕਰ ਲਈ ਚੋਰੀ, ਹੋਰ ਕੀ ਹੈ ਫਿਰ। ਗੱਲ ਤਾਂ ਇਹ ਹੈ ਨਾ ਵੀ ਗਹਿਣੇ ਤਾਂ ਹੋ ਗਏ ਨਾ ਚੋਰੀ।
ਚਲ ਉਹ ਤਾਂ ਨਿਕਲ ਆਉਣਗੇ ਪੁੱਤ, ਕਿਹਨੇ ਚੋਰੀ ਕਰੇ ਆ, ਇੱਕ ਨਾ ਇੱਕ ਦਿਨ ਤਾਂ ਸੱਚ ਸਾਹਮਣੇ ਆਊਗਾ ਹੀ, ਕੋਈ ਗੱਲ ਨਹੀਂ ਗੀ, ਉਹ ਤਾਂ ਆ ਹੀ ਜਾਣਾ ਸੱਚ ਦਾ ਸਾਹਮਣੇ। ਜਿਹੜੀ ਰਹੀ ਗੱਲ ਨਿਸ਼ਾਨੀਆਂ ਦੀਆਂ, ਬਥੇਰੀਆਂ ਨਿਸ਼ਾਨੀਆਂ ਨੇ ਪੁੱਤ ਤੇਰੀ ਮਾਂ ਦੀਆਂ। ਹੁਣ ਇਕੱਲੇ ਗਹਿਣੇ ਤਾਂ ਨਹੀਂ ਐ ਸਮਝ ਲਾਂਗੇ ਭਾਈ ਉਹ ਪੇਟੀ ਹੋਈ ਹੈਗੀ, ਉਸ ਨੂੰ ਸਮਾਰ ਸਮੂਰ ਲਾਂਗੇ, ਹੋਰ ਕੀ ਆ, ਨਿਸ਼ਾਨੀਆਂ ਹੀ ਰੱਖਣੀਆਂ ਸੀ ਆਪਾਂ ਤਾਂ, ਹੈਗੀਆਂ ਨੇ। ਕੋਈ ਨਾ
ਨਾਨੀ ਦੇ ਗਹਿਣੇ ਸੀ ਪਾਪਾ ਉਹ, ਨਾਨੀ ਨੇ ਗਾਹਾਂ ਮੇਰੀ ਮਾਂ ਨੂੰ ਪਾਏ ਸੀ। ਇਹ ਤਾਂ ਹੀ ਬਣਾ ਕੇ ਆਪਦਾ ਕੁਛ ਕਰਾ ਲੈਣਗੀਆਂ।
ਕੋਈ ਨਾ, ਮੈਂ ਸੁਨਿਆਰ ਦੇ ਜਾਊਂਗਾ, ਮੈਂ ਕਹੂੰਗਾ ਵੀ ਜੇ ਸਾਡਾ ਕੋਈ ਆਇਆ ਤਾਂ ਮੈਨੂੰ ਦੱਸੋ, ਜੇ ਭਾਈ ਕਿਸੇ ਦੇ ਹੋਰ ਬਾਗੇ ਤਾਂ ਕਹਿ ਨਹੀਂ ਸਕਦੇ। ਕੋਈ ਨਾ, ਭੰਨਣ ਨਹੀਂ ਦਿੰਦਾ ਮੈਂ, ਜਿੱਥੋਂ ਤੱਕ ਬਾਹ ਲੱਗਦੀ ਆ ਨਾ, ਮੈਂ ਹੁਣ ਬਿੜਕ ਰੱਖੂੰਗਾ ਵੀ ਕਿੱਥੇ ਇਹਨਾਂ ਨੇ ਲੁਕੋਇਆ, ਗਹਿਣੇ ਤਾਂ ਇਹਨਾਂ ਕੋਲੇ ਆ।
ਨਹੀਂ ਦਿੰਦੀਆਂ ਬਿੜਕ ਇਹਨਾਂ ਨੇ, ਬਿੜਕ ਤਾਂ ਉਦੋਂ ਦਿੱਤੀ ਉਹ ਗਹਿਣੇ ਚੋਰੀ ਕਰ ਲਏ, ਮਿੰਟ ਮਾਰੀ ਪੇਟੀ ਖਾਲੀ ਕਰਨ ਨੂੰ।
ਹੁਣ ਪੁੱਤ ਪਹਿਲਾਂ ਮੈਨੂੰ ਐ ਨਹੀਂ ਸੀ ਨਾ ਪਤਾ ਵੀ ਇਹਨਾਂ ਦੇ ਮਨ ਦੇ ਵਿੱਚ ਐਡਾ ਵੱਡਾ ਵੀ ਪਾਪ ਹੋ ਸਕਦਾਗਾ। ਹੁਣ ਪਤਾ ਲੱਗ ਗਿਆ ਵੀ ਦਿਲ ਦੇ ਸਾਲੇ ਬੇਈਮਾਨ ਨੇ, ਕਾਲੇ ਦਿਲ ਆ ਇਹਨਾਂ ਦੇ। ਹੁਣ ਮੈਂ ਬਿੜਕ ਰੱਖੂੰਗਾ, ਆਪੇ ਪਤਾ ਲੱਗ ਜੂ, ਹੌਲੀ ਹੌਲੀ ਮੈਂ ਪਤਾ ਕਰ ਲੂੰਗਾ।
ਸਾਰੇ ਇੱਕ ਪਾਸੇ ਹੋ ਗਏ। ਚਲੋ ਤਾਂ ਜੇ ਜੇ ਹੈਗੀਆਂ ਨੇ ਹੈਗੀਆਂ ਨੇ, ਭਰਾ ਤਾਂ ਨਹੀਂ ਬਗਾਨਾ ਹੈਗਾ, ਉਹਨੇ ਵੀ ਮੇਰੇ ਤੇ ਇਲਜ਼ਾਮ ਲਾਤਾ ਵੀ ਤੂੰ ਚੋਰੀ ਕਰੀ ਹੋਊਗੀ।
ਹੁਣ
ਲੈ ਦੱਸ, ਨਾ ਮੈਂ ਜਾਣ ਜੋਗਰੀ, ਜੇ ਮੈਂ ਬਾਗੀ ਉਹਦੀ ਕਹਿ ਦੇਣਗੇ ਗਹਿਣੇ ਲੈ ਗਈ ਚੋਰੀ ਕਰਕੇ।
ਪੁੱਤ ਅੱਜ ਅੱਜ ਕੱਲ ਤਾਂ ਹੁਣ ਤੈਨੂੰ ਪਤਾ ਹੀ ਆ ਪੁੱਤ, ਸਾਰਾ ਰਿਸ਼ਤੇ ਵੀ ਪੈਸਾ ਨਾਲ ਹੀ ਹੈਗੇ। ਪੈਸਾ ਪਿਆਰਾ, ਰਿਸ਼ਤਾ ਨਹੀਂ ਪਿਆਰਾ। ਖੂਨ ਤਾਂ ਚਿੱਟਾ ਹੋਇਆ ਪਿਆ, ਕੌਣ ਭਾਈ ਕੌਣ ਭੈਣ ਇੱਥੇ। ਚੱਲ ਮੇਰਾ ਸ਼ੇਰ, ਤੂੰ ਨਾ ਘਬਰਾ, ਕੋਈ ਗੱਲ ਨਹੀਂ, ਮੈਂ ਕਰ ਦਾਂਗਾ ਗੱਲ ਉਹਨਾਂ ਨਾਲ, ਕੋਈ ਨਾ। ਚੱਲ ਹੁਣ ਤੂੰ ਜਾਈਂ ਵੀ ਨਾ ਪੁੱਤ ਉੱਥੇ, ਕਹਿ ਦੇ ਪ੍ਰਾਹੁਣੇ ਨੂੰ ਫੋਨ ਕਰਕੇ ਕਹ ਭਾਈ ਤੂੰ ਇੱਥੇ ਲਾ ਲਾ।
ਹੁਣ ਤਾਂ ਮੈਂ ਕਿਹੜਾ ਮੂੰਹ ਲੈ ਕੇ ਜਾਊਂਗੀ, ਮੈਂ ਤਾਂ ਦੱਸਤੀ ਨੂੰ ਸਾਰੀ ਕਰਤੂਤ ਇਹਨਾਂ ਦੀ।
ਹਾਂ
ਉਹ ਤਾਂ ਕਹਿੰਦਾ ਤੂੰ ਕਿਹੜਾ ਚੋਰ ਨਹੀਂ ਹੈ, ਤੂੰ ਦੀ ਰਹਿ ਹਲੇ, ਆਪੇ ਸਾਰ ਲਾਂਗੇ ਅਸੀਂ ਤਾਂ ਔਖੇ ਸੌਖੇ।
ਕਰ
ਚੱਲ
ਹਾਂ ਫਿਰ ਹੋਰ ਕੀ ਹੈਗਾ, ਹੁਣ ਆਪਾਂ ਚੋਰ ਤਾਂ ਨਹੀਂ ਵੱਜਣਾ ਹੈਗਾ। ਮੜੀ ਨਾ ਤੂੰ ਹੋਏਗੀ ਤਾਂ ਆਪਾਂ ਇਹਨਾਂ 'ਚ ਵਿੜਕ ਰੱਖਾਂਗੇ ਸਾਲਿਆਂ 'ਚ, ਆਪੇ ਫੜ ਲਾਂਗੇ ਇਹਨਾਂ ਨੂੰ ਹੌਲੀ ਹੌਲੀ। ਉਹਦੇ ਪੱਟੂ ਗੁੱਤਨੀਆਂ ਆਈਆਂ ਨਾ, ਉਹ ਬੁੜੀ ਜੀ ਨੂੰ ਸੱਦੂ। ਆ ਗਈ ਮੇਰੇ ਸਾਲਿਆਂ ਦੀ ਇੱਥੇ ਰੋਟੀ ਲੱਗੀ।
ਇੰਨੀ ਮਰੀ ਜ਼ਮੀਰ ਵਾਲੇ ਹੋਣਗੇ ਮੈਂ ਤਾਂ ਕਦੇ ਸੋਚਿਆ ਵੀ ਨਹੀਂ ਸੀ ਵੀ ਤੁਸੀਂ ਉਹਦਾ ਮਰੀ ਦੇ ਹੀ ਚੰਮ ਖਾਈ ਜਾਂਦੀ ਹੋ। ਮਾੜੀ ਮੋਟੀ ਸ਼ਰਮ ਕਰ ਲਓ।